ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਆਪ ਸੰਸਦ ਦੇ ਮੈਂਬਰ ਸੁਸ਼ੀਲ ਰਿੰਕੂ ਜਿਹੜੇ ਨੇ ਭਾਜਪਾ ਵਿੱਚ ਸ਼ਾਮਲ ਹੋ ਸਕਦੇ ਨੇ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ, ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਸੁਸ਼ੀਲ ਰਿੰਕੂ ਨੇ ਜੋ ਆਪ ਦੇ ਸੰਸਦ ਮੈਂਬਰ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਜੀ ਹਾਂ, ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਨੇ, ਆਪਸੀ ਜਿਹੜੀਆਂ ਪਾਰਟੀਆਂ ਦੇ ਵਿਧਾਇਕ ਨੇ, ਮੈਂਬਰ ਨੇ, ਲੀਡਰ ਨੇ ਕਿ ਦੂਸਰੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਰਹੇ ਨੇ। ਜਿਵੇਂ ਗੱਲ ਕਰੀਏ ਰਵਨੀਤ ਸਿੰਘ ਬਿੱਟੂ ਦੀ ਕਿ ਉਹ ਵੀ ਜਿਹੜੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਕਿ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਪ ਸੰਸਦ ਦੇ ਮੈਂਬਰ ਨੇ ਜਿਹੜੇ ਜਲੰਧਰ ਤੋਂ ਐਮਪੀ ਨੇ ਉਹ ਵੀ ਸੁਸ਼ੀਲ ਰਿੰਕੂ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਕਿਉਂਕਿ ਹੁਣ ਲੋਕ ਸਭਾ ਚੋਣਾਂ ਨੇ ਦੋ ਹਜ਼ਾਰ ਚੌਵੀ ਦੀਆਂ, ਇਹਨਾਂ ਨੂੰ ਲੈ ਕੇ ਜਿਹੜੀ ਹੈ ਹਰ ਪਾਰਟੀ ਦੇ ਜਿਹੜੇ ਮੈਂਬਰ ਨੇ ਇੱਕ ਦੂਸਰੇ ਦੀ ਜਿਹੜੇ ਨੇ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ। ਕਈ ਵਾਰ ਕੀ ਹੈ ਕਾਂਗਰਸ ਛੱਡ ਕੇ ਆਪ ਆਦਮੀ ਸੌਰੀ ਆਪ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ, ਕਿ ਆਪ ਨੂੰ ਛੱਡ ਕੇ ਕਈ ਅਜਿਹੇ ਜਿਹੜੇ ਵਿਧਾਇਕ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ। ਐਵੇਂ ਹੀ ਜਿਹੜੇ ਹੈ ਗੱਲ ਕਰ ਰਹੇ ਹਾਂ ਅਸੀਂ ਆਪ ਪਾਰਟੀ ਦੇ ਲੀਡਰ ਨੇ ਜਿਹੜੇ ਸੰਸਦ ਮੈਂਬਰ ਨੇ ਸੁਸ਼ੀਲ ਰਿੰਕੂ, ਕਿ ਉਹ ਵੀ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਹਲੇ ਇਹ ਨਹੀਂ ਪ੍ਰੋਪਰ ਜਿਹੜਾ ਕਲੀਅਰ ਹੋਇਆ ਕਿ ਕਿ ਉਹ ਜਿਹੜੇ ਭਾਜਪਾ ਵਿੱਚ ਸ਼ਾਮਲ ਹੋ ਚੁੱਕੇ ਨੇ, ਪਰ ਹੋਣ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਆ ਰਹੀ ਹੈ ਕਿ ਜਿਹੜੇ ਸੁਸ਼ੀਲ ਰਿੰਕੂ ਨੇ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਇੱਕ ਜਿਹੜੇ ਨੇ ਜਲੰਧਰ ਦੇ ਵੀ ਵਿਧਾਇਕ ਨੇ ਉਹ ਜਿਹੜੇ ਨੇ ਸ਼ੀਤਲ ਅੰਗੁਰਾਲ, ਕਿ ਉਹਨਾਂ ਨੇ ਆਪਣਾ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਹੈ, ਉਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਉਦੋਂ ਅਸਤੀਫਾ ਦੇਣ ਜਾ ਰਿਹਾ ਕਿ ਭਾਜਪਾ ਦੇ ਵਿੱਚ ਮੈਂ ਸ਼ਾਮਲ ਹੋਵਾਂਗੇ। ਕਈ ਅਜਿਹੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹ ਵੀ ਜਿਹੜੇ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਜੇਕਰ ਆਪਾਂ ਰਵਨੀਤ ਬਿੱਟੂ ਦੀ ਗੱਲ ਕਰੀਏ ਜੋ ਕਾਂਗਰਸ ਦੇ ਪ੍ਰਧਾਨ ਰਹੇ ਨੇ ਤਿੰਨ ਵਾਰ, ਉਹ ਵੀ ਜਿਹੜੇ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਕਿਉਂਕਿ ਅਜਿਹੇ ਜਿਹੜੇ ਨੇ ਹੁਣ ਪਾਰਟੀਆਂ ਦੇ ਵਿੱਚ ਬਦਲਾਅ ਆਉਂਦਾ ਰਹਿੰਦਾ ਹੈ। ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਸੁਸ਼ੀਲ ਰਿੰਕੂ ਦੀ, ਕਿ ਪਹਿਲਾਂ ਕੀ ਨੇ ਉਹ ਜਲੰਧਰ ਦੇ ਮੌਜੂਦਾ ਐਮਪੀ ਨੇ ਜੋ ਕਿ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਮੁੜ ਤੋਂ, ਕਿਉਂਕਿ ਪਹਿਲਾਂ ਵੀ ਜਿਹੜੇ ਨੇ ਸੁਸ਼ੀਲ ਰਿੰਕੂ ਭਾਜਪਾ ਦੇ ਹੀ ਵਿਧਾਇਕ ਰਹੇ ਨੇ। ਸਾਡੇ ਨਾਲ ਇੱਕ ਸਾਡੇ ਕਾਲਰ ਜੁੜੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜੋ ਅੱਜ ਮੁੱਦਾ ਲਿਆ ਹੈ ਕਿ ਜਿਹੜੇ ਸੁਸ਼ੀਲ ਰਿੰਕੂ ਨੇ, ਜਲੰਧਰ ਦੇ ਐਮਪੀ, ਆਪ ਵਿਧਾਇਕ ਦੇ ਵਿਧਾਇਕ ਨੇ, ਸੰਸਦ ਦੇ ਮੈਂਬਰ ਨੇ, ਉਹ ਜਿਹੜੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਡਮ ਕਿਆ ਕਹੀਏ ਜੀ ਇਹਨਾਂ ਲੀਡਰਾਂ ਬਾਰੇ ਜੀ।
ਹੂੰ।
ਦੇਖੋ, ਕੋਈ ਸਟੈਂਡ ਹੁੰਦਾ, ਸਵੇਰੇ ਮਾਲਵਿੰਦਰ ਜੀ ਜੁੜਦੇ ਆ ਜੀ ਆਪਣੇ ਸੰਗਰੂਰ ਤੋਂ ਜੀ।
ਜੀ।
ਉਹਨਾਂ ਨੇ ਇੱਕ ਬਹੁਤ ਵਧੀਆ ਉਦਾਹਰਨ ਦਿੱਤੀ ਸੀ, ਕਹਿੰਦੇ ਵੀ ਜੇ ਅਸੀਂ ਕੋਈ ਸਾਈਕਲ ਨਵਾਂ ਖਰੀਦ ਕੇ ਲਿਆਉਂਦੇ ਆ, ਅਗਰ ਉਹਦੇ ਸਟੈਂਡ ਨਹੀਂ ਲੱਗਿਆ ਹੋਇਆ ਤਾਂ ਸਾਈਕਲ ਦੀ ਕੀਮਤ ਨਹੀਂ ਜੀ।
ਹੂੰ।
ਉਹੀ ਚੀਜ਼ ਰਾਜਨੀਤੀ 'ਚ ਆ ਜਾਂਦੀ ਹੈ, ਉਹੀ ਚੀਜ਼ ਸਾਡੀ ਆਮ ਲਾਈਫ 'ਚ ਆ ਜਾਂਦੀ ਹੈ ਜੀ।
ਜੀ।
ਜੇ ਸਾਡਾ ਸਟੈਂਡ ਨਹੀਂ ਜੀ ਹੈਗਾ ਤਾਂ ਮਤਲਬ ਸਾਡਾ ਕੋਈ ਫਿਰ ਉਹ ਜਿਹਨੂੰ ਕਹਿੰਦੇ ਨੇ ਬੁੱਕ ਤੇ ਜਾਂ ਵੈਲਿਊ ਜਿੰਨੀ ਬਣੀ ਉਸ ਤੋਂ ਵੱਧ ਡਾਊਨ ਹੋ ਜਾਂਦੀ ਹੈ ਜੀ।
ਹੂੰ।
ਦੇਖੋ ਮੈਡਮ, ਰਾਜਨੀਤਿਕ ਲੋਕਾਂ ਦੀ ਗੱਲ ਕਰੀਏ, ਦੇਖੋ ਰਵਨੀਤ ਬਿੱਟੂ ਆ, ਉਹ ਕਿੰਨੀ ਦੇਰ ਤੋਂ ਕਾਂਗਰਸ ਦੇ ਵਿੱਚ ਸੀਗੇ, ਪੂਰੀ ਫੈਮਿਲੀ ਦੀ ਜਿਹੜੀ ਉਹਨਾਂ ਦੀ ਕਾਂਗਰਸ ਦੇ ਵਿੱਚ ਜ਼ਿੰਦਗੀ ਨਿਕਲ ਗਈ ਜੀ।
ਜੀ।
ਦੇਖੋ, ਕੋਈ ਏਦਾਂ ਦੀ ਗੱਲ ਨਹੀਂ ਵੀ ਉਹਨਾਂ ਨੂੰ ਕੋਈ ਮਨਮਰਜ਼ੀ ਦੀ ਸੀਟ ਨਾ ਮਿਲੀ ਹੋਵੇ ਜਾਂ ਮਨਮਰਜ਼ੀ ਦਾ ਅਹੁਦਾ ਨਾ ਮਿਲਿਆ ਹੋਵੇ, ਦਾਦੇ ਪੋਤਿਆਂ ਤੋਂ ਲੈ ਕੇ ਉਹਨਾਂ ਦੇ ਚੱਲਦੇ ਆ ਰਹੇ ਨੇ ਜੀ।
ਹੂੰ।
ਅੱਜ ਉਹ ਬੀਜੇਪੀ 'ਚ ਜਾ ਰਹੇ ਆ ਜੀ।
ਜੀ।
ਸੁਨੀਲ ਜਾਖੜ ਬੀਜੇਪੀ 'ਚ ਤੇ ਆਮ ਆਦਮੀ ਪਾਰਟੀ ਦੇ ਦੇਖੋ ਇਹ ਇਹ ਮਤਲਬ ਜਿਹੜੇ ਸੁਸ਼ੀਲ ਰਿੰਕੂ ਦੀ ਗੱਲ ਕਰਦੇ ਆ, ਇਹ ਬੀਜੇਪੀ 'ਚ ਜਾ ਰਹੇ ਆ ਜੀ।
ਹੂੰ। ਹੂੰ।
ਤੇ ਕਹਿਣ ਦਾ ਮਤਲਬ ਇਹ ਹੈ ਮੈਡਮ ਵੀ ਇਹਨਾਂ ਲੋਕਾਂ ਤੇ ਨਾਲ ਜਿਹੜੇ ਇਹਨਾਂ ਦੇ ਸਪੋਰਟਰ ਜੁੜੇ ਹੋਏ ਆ ਜਾਂ ਜਿਹੜੇ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਦੀਆਂ ਸੀਟਾਂ ਕਾਇਮ ਕਰਦੇ ਆ, ਇਹਨਾਂ ਨੂੰ ਐਮਐਲਏ ਮੰਤਰੀ ਬਣਾਉਂਦੇ ਆ, ਉਹ ਲੋਕਾਂ ਦਾ ਕਿਆ ਬਣੂਗਾ ਜੀ?
ਜੀ, ਕਿਉਂਕਿ ਦੇਖੋ ਜਦੋਂ ਭਾਜਪਾ ਦੇ ਵਿੱਚ ਪਹਿਲਾਂ ਵੀ ਇਹ ਸ਼ਾਮਲ ਸੀਗੇ, ਭਾਜਪਾ ਦੇ ਸੀਗੇ ਲੀਡਰ, ਪਰ ਉਸ ਤੋਂ ਪਹਿਲਾਂ ਇਹਨਾਂ ਨੇ ਛੱਡ ਕੇ ਜਿਹੜੀ ਆ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਸੀ, ਹੁਣ ਦੁਬਾਰਾ ਜਿਹੜਾ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਪਹਿਲੀ ਗੱਲ ਆਮ ਆਦਮੀ ਪਾਰਟੀ ਨੇ ਕਿੰਨਾ ਜ਼ੋਰ ਲਾਇਆ ਸੀ ਇਹਨਾਂ ਨੂੰ ਜਿਤਾਉਣ ਤੇ ਜੀ।
ਹੂੰ।
ਹੁਣ ਜਿਮਨੀ ਚੋਣਾਂ 'ਚ ਖੜੇ ਸੀਗੇ, ਦੇਖੋ ਮੈਂਬਰ ਪਾਰਲੀਮੈਂਟ ਬਣੇ ਵੀ ਹੈ ਜੀ।
ਜੀ।
ਲੇਕਿਨ ਉਹ ਪਾਰਟੀ ਨੂੰ ਮਤਲਬ ਕਿਆ ਹੁਣ ਉਹਨਾਂ ਦਾ ਭਰੋਸਾ ਇਹਨਾਂ ਤੇ ਰਹਿ ਜਾਊਗਾ ਜਾਂ ਕੋਈ ਹੋਰ ਪਾਰਟੀ ਇਹਨਾਂ ਨੂੰ ਇਸ ਮੁਕਾਮ ਤੱਕ ਲਿਜਾਂਦੀ ਹੈ, ਅੱਗੇ ਜਾ ਕੇ ਉਹ ਪਾਰਟੀ ਨੂੰ ਚੇਂਜ ਕਰਦੇ ਆ, ਕਿਆ ਉਹਨਾਂ ਦਾ ਭਰੋਸਾ ਰਹਿ ਜਾਊਗਾ ਜੀ?
ਹੂੰ।
ਦੇਖੋ ਬੰਦੇ ਦੇ ਸਟੈਂਡ ਦੀ ਗੱਲ ਹੁੰਦੀ ਹੈ ਜੀ। ਜੇ ਅੱਜ ਰਵਨੀਤ ਬਿੱਟੂ ਦਾ ਸਟੈਂਡ ਨਹੀਂ ਰਿਹਾ, ਸੁਨੀਲ ਜਾਖੜ ਦਾ ਸਟੈਂਡ ਨਹੀਂ ਰਿਹਾ, ਕੈਪਟਨ ਅਮਰਿੰਦਰ ਦਾ ਸਟੈਂਡ ਨਹੀਂ ਰਿਹਾ, ਸੁਸ਼ੀਲ ਰਿੰਕੂ ਦਾ ਸਟੈਂਡ ਨਹੀਂ ਰਿਹਾ, ਇੱਕ ਦਿੱਗਜ ਮਤਲਬ ਨੇਤਾ ਆਪਣੀ ਪਾਰਟੀ ਦੇ ਜੀ ਇਹ।
ਜੀ, ਉਹ ਇਹ ਦੇਖੋ ਮੌਜੂਦਾ ਜਿਹੜੇ ਆਪਾਂ ਸੰਸਦ ਮੈਂਬਰ ਕਹਿ ਸਕਦੇ ਹਾਂ ਕਿ ਉਹੀ ਜਿਹੜੇ ਨੇ ਹੁਣ ਇੱਕਦਮ ਭਾਜਪਾ ਪਾਰਟੀ ਦੇ ਵਿੱਚ ਚਲੇ ਜਾਣਾ, ਕਿ ਲੋਕਾਂ ਦੇ ਵਿੱਚ ਵੀ ਜਿਹੜਾ ਅਜਿਹਾ ਆਪਾਂ ਨੂੰ ਮਾਹੌਲ ਦੇਖਣ ਨੂੰ ਮਿਲੇਗਾ ਕਿ ਜਿਹੜੇ ਮੌਜੂਦਾ ਨੇ ਉਹੀ ਜਿਹੜੇ ਨੇ ਪਾਰਟੀਆਂ ਛੱਡ ਕੇ ਜਾ ਰਹੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਕਿਆ ਲੋਕ ਕਿਹੜੀ ਚੀਜ਼ ਨੂੰ ਦੇਖ ਕੇ ਜਾ ਰਹੇ ਹਨ ਜਾਂ ਇਹਨਾਂ ਤੇ ਕਿਹੜੀ ਇਹੋ ਜਿਹੀ ਬਿੱਜ ਗਿਰ ਰਹੀ ਹੈ ਵੀ ਜਿਹੜੇ ਬੀਜੇਪੀ ਵੱਲ ਭੱਜ ਰਹੇ ਆ ਜੀ।
ਹੂੰ।
ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਬੀਜੇਪੀ 'ਚ ਕਿਉਂ ਜਾਂਦੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਜੀ, ਲੇਕਿਨ ਸਾਡਾ ਸਵਾਲ ਇਹ ਹੈ ਵੀ ਜਿਹੜੇ ਤੁਹਾਡੇ ਨਾਲ ਸਪੋਰਟਰ ਜੁੜੇ ਹੋਏ ਆ ਜਾਂ ਸਾਡੇ ਹਲਕੇ ਦਾ ਸਾਡਾ ਕੋਈ ਨੇਤਾ ਉਹ ਪਾਰਟੀ ਚੇਂਜ ਕਰਦਾ ਹੈ ਤਾਂ ਅਸੀਂ ਉਹਨੂੰ ਉਹਦੇ ਭਰੋਸੇ ਤੇ ਵੋਟ ਪਾਉਂਦੇ ਹਾਂ, ਚਿਹਰਾ ਦੇਖ ਕੇ ਵੋਟ ਪਾਉਂਦੇ ਹਾਂ, ਤਾਂ ਸਾਡਾ ਭਰੋਸਾ ਟੁੱਟਦਾ ਤੇ ਸਾਡਾ ਮਤਲਬ ਅਗਲਾ ਜਿਹੜਾ ਸਟੈਪ ਉਹ ਕਿਆ ਹੋਊਗਾ ਜੀ?
ਜੀ। ਹੂੰ।
ਦੂਜਾ ਸਵਾਲ, ਜਦੋਂ ਤੁਸੀਂ ਪਾਰਟੀ ਚੇਂਜ ਕਰ ਲਈ, ਕਿਆ ਮੰਨ ਲਓ ਹੁਣ ਸੁਸ਼ੀਲ ਰਿੰਕੂ ਦੀ ਗੱਲ ਕਰਦੇ ਆ ਜੀ, ਉਹ ਜਦ ਹੁਣ ਬੀਜੇਪੀ ਦੀ ਸੀਟ ਤੇ ਚੋਣ ਲੜਨਗੇ ਜੀ, ਕਿਆ ਉਹਨਾਂ ਨੂੰ ਬੀਜੇਪੀ ਦੀਆਂ ਵੋਟਾਂ ਪੈਣਗੀਆਂ ਜਾਂ ਆਮ ਆਦਮੀ ਪਾਰਟੀ ਵਾਲੇ ਜਿਹੜੇ ਸਪੋਰਟਰ ਜੁੜੇ ਹੋਏ ਸੀਗੇ ਉਹਨਾਂ ਦੀਆਂ ਵੋਟਾਂ ਪੈਣਗੀਆਂ ਜੀ?
ਜੀ ਜੀ ਉਹ ਹੈ ਕਿ ਦੇਖੋ ਹੁਣ ਚੋਣਾਂ ਦੇ ਵਿੱਚ ਇਸ ਦਾ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ।
ਹਾਂ, ਫਰਕ ਤਾਂ ਦੇਖੋ ਮੈਡਮ ਪੈਂਦਾ ਹੀ ਹੁੰਦਾ ਹੈ, ਕਿਸੇ ਵੀ ਸੀਟ ਤੇ ਕਿਸੇ ਪਾਰਟੀ ਦਾ ਜ਼ੋਰ ਲੱਗਿਆ ਹੋਵੇ। ਸਭ ਤੋਂ ਬੜੇ ਤਾਂ ਜਿਹੜੀ ਜਿਹਨੂੰ ਕਹਿੰਦਾ ਵਿਸ਼ਵਾਸਘਾਤ ਜਾਂ ਵਿਸ਼ਵਾਸਘਾਤ ਕਰ ਦੇਣਾ ਆਮ ਆਦਮੀ ਪਾਰਟੀ ਦੇ ਨਾਲ ਸੁਸ਼ੀਲ ਰਿੰਕੂ ਦਾ ਹੋਊਗਾ, ਕਿਉਂਕਿ ਪਾਰਟੀ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀਗਾ, ਸਾਰੀ ਪਾਰਟੀਆਂ ਨੂੰ ਮਾਤ ਦੇ ਕੇ ਇਹਨਾਂ ਨੂੰ ਸੀਟ ਜਿੱਤ ਪ੍ਰਾਪਤ ਕਰਾਈ।
ਹੂੰ ਜੀ, ਬਹੁਤ ਪੂਰੀ ਮਿਹਨਤ ਦੇ ਨਾਲ ਇਹਨਾਂ ਨੂੰ ਜਿਹੜਾ ਜਲੰਧਰ ਦਾ ਐਮਪੀ ਬਣਾਇਆ ਗਿਆ ਸੀ।
ਹਾਂ ਬਿਲਕੁਲ, ਇਹਨਾਂ ਨੂੰ ਜਿੱਤ ਪ੍ਰਾਪਤ ਕਰਾਈ ਸੀਗੀ, ਉਹਨਾਂ ਦੇ ਭਰੋਸੇ ਦਾ ਕਿਆ ਹੋਊਗਾ ਔਰ ਅੱਗੇ ਨੂੰ ਲੋਕ ਭਰੋਸਾ ਕਿਹਦੇ ਕਰਨਗੇ ਜੀ ਉਹ ਹਲਕੇ ਦੇ?
ਹੂੰ ਜੀ, ਇਹ ਵੀ ਇੱਕ ਸਵਾਲ ਖੜਾ ਹੁੰਦਾ ਸਰ।
ਹਾਂ ਬਿਲਕੁਲ ਜੀ, ਬਿਲਕੁਲ।
ਜੀ ਇਹ ਦੇਖੋ, ਜਿਵੇਂ ਸੰਜੀਵ ਜੀ ਆਪਾਂ ਗੱਲ ਕਰ ਰਹੇ ਹਾਂ ਕਿ ਸੁਸ਼ੀਲ ਜਿਹੜੇ ਨੇ ਉੱਥੇ ਆਪਣੇ ਜਲੰਧਰ ਦੇ ਐਮਪੀ ਨੇ, ਮੌਜੂਦਾ ਸੰਸਦ ਮੈਂਬਰ ਨੇ ਆਮ ਆਦਮੀ ਪਾਰਟੀ ਦੇ, ਕਿ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਚਾਰ ਵਜੇ ਤੋਂ ਬਾਅਦ ਪਤਾ ਚੱਲ ਜਾਏਗਾ ਕਿ ਸ਼ਾਮਿਲ ਹੋ ਰਹੇ ਨੇ ਬੀਜੇਪੀ 'ਚ। ਜਿਵੇਂ ਸੁਬਾਹ ਆਪਾਂ ਨੇ ਲਾਈਵ ਕੀਤਾ ਹੀ ਸੀਗਾ ਕਿ ਰਵਨੀਤ ਬਿੱਟੂ ਵੀ ਨੇ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ ਨੇ।
ਹਾਂ ਬਿਲਕੁਲ ਮੈਡਮ, ਦੇਖੋ ਜੋੜ ਤੋੜਾ ਇਹ ਲੱਗਿਆ ਹੋਇਆ, ਅੱਜ ਕਿਹੜਾ ਬੀਜੇਪੀ 'ਚ ਜਾ ਰਿਹਾ ਜਾਂ ਕਿਹੜਾ ਬੀਜੇਪੀ ਚੋਂ ਬਾਹਰ ਆ ਰਿਹਾ, ਕਿਹੜਾ ਕਿਹੜੀ ਪਾਰਟੀ ਜੁਆਇਨ ਕਰ ਰਿਹਾ, ਕੁਛ ਨਹੀਂ ਜੀ ਪਤਾ ਲੱਗ ਰਿਹਾ, ਕਿਉਂਕਿ ਜਿਹੜੇ ਪੁਰਾਣੇ ਪੁਰਾਣੇ ਲੋਕ ਜੁੜੇ ਹੋਏ ਸੀਗੇ ਕਿਉਂ ਪਾਰਟੀਆਂ ਛੱਡ ਕੇ ਜਾ ਰਹੇ ਆ ਜਾਂ ਕਿਹੜੀ ਚੀਜ਼ ਤੋਂ ਬਚ ਰਹੇ ਆ ਜਾਂ ਕਿਹੜੀ ਚੀਜ਼ ਦਾ ਫਾਇਦਾ ਲੈਣ ਜਾ ਰਹੇ ਆ, ਇਹ ਸਾਡੀ ਦਿਮਾਗ ਤੋਂ ਗੱਲ ਬਾਹਰ ਹੈ ਜੀ।
ਹੂੰ ਜੀ ਜੀ ਪਹਿਲਾਂ ਜਿਵੇਂ ਕਿਹਾ ਜਾ ਰਿਹਾ ਸੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਵੇਗਾ, ਪਰ ਪਹਿਲਾਂ ਪੂਰਾ ਕਿਹਾ ਗਿਆ ਸੀ ਕਿ ਜ਼ਰੂਰ ਗੱਠਜੋੜ ਹੋਵੇਗਾ, ਪਰ ਕਿਤੇ ਨਾ ਕਿਤੇ ਕੱਲ੍ਹ ਇਹ ਸਪਸ਼ਟ ਕਰ ਦਿੱਤਾ ਹੈ ਕਿ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਨਹੀਂ ਹੋਵੇਗਾ, ਕਿ ਇਕੱਲੀ ਹੀ ਜਿਹੜੀ ਹੈ ਬੀਜੇਪੀ ਆਪਣੀ ਚੋਣ ਲੜੇਗੀ।
ਦੇਖੋ ਮੈਡਮ, ਜੇ ਗੱਠਜੋੜ ਹੁੰਦਾ ਹੈ ਤਾਂ ਰਵਨੀਤ ਬਿੱਟੂ ਦੀ ਐਂਟਰੀ ਹੁੰਦੀ ਹੈ ਤਾਂ ਇਹਦੇ ਵਿੱਚ ਵੀ ਬਹੁਤ ਮਤਲਬ ਮੈਟਰ ਦਾ ਫਰਕ ਹੈ ਜੀ, ਕਿਉਂਕਿ ਜਿਹੜੀ ਅਕਾਲੀ ਦਲ ਪਾਰਟੀ ਆ ਉਹ ਕਿਤੇ ਨਾ ਕਿਤੇ ਲੋਕਾਂ ਪੱਖੀ ਤਾਂ ਟੁੱਟ ਚੁੱਕੀ ਹੈ ਜੀ।
ਹੂੰ ਜੀ।
ਇੱਕ ਉਹ ਪੰਜਾਬੀਆਂ ਦਾ ਜਾਂ ਕਿਤੇ ਨਾ ਕਿਤੇ ਸਿੰਘਾਂ ਦਾ ਜਿਹੜਾ ਬੰਦੀ ਸਿੰਘਾਂ ਦਾ ਉਹ ਕਿਤੇ ਨਾ ਕਿਤੇ ਮੈਟਰ ਲੈ ਕੇ ਚੱਲਦੇ ਆ, ਉਸ ਤੇ ਜਿਹੜੀ ਸਿਆਸਤ ਚਮਕਾਉਣਾ ਚਾਹੁੰਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਅਗਰ ਰਵਨੀਤ ਬਿੱਟੂ ਬੀਜੇਪੀ ਚ ਆਉਂਦਾ ਤਾਂ ਬੀਜੇਪੀ ਨਾਲ ਇਹਨਾਂ ਦਾ ਗੱਠਜੋੜ ਹੁੰਦਾ, ਫਿਰ ਉੱਥੇ ਵੀ ਰਸਤਾ ਇਹਨਾਂ ਦਾ ਮਿਲਾਉਣਾ ਬਹੁਤ ਮੁਸ਼ਕਲ ਹੈ ਜੀ, ਕਿਉਂਕਿ ਰਵਨੀਤ ਬਿੱਟੂ ਦੇ ਨਾਲ ਉਹ ਮੈਟਰ ਜੁੜਿਆ ਹੋਇਆ ਜੀ।
ਹੂੰ ਜੀ, ਜਿਵੇਂ ਦੇਖੋ ਆਮ ਆਦਮੀ ਪਾਰਟੀ ਦੇ ਵਿੱਚ ਵੀ ਜਿਵੇਂ ਇੱਕ ਹੋਰ ਆਪਣੇ ਜਿਹੜੇ ਇੱਥੇ ਹੋਣੇ ਸ਼ੀਤਲ ਅੰਗੂਰ ਉਹ ਨੇ ਇਹਦੇ ਸੌਰੀ ਜਲੰਧਰ ਦੇ ਵਿੱਚ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਵੀ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਕਿ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਅਸਤੀਫਾ ਦੇ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਵਾਂਗਾ।
ਹਾਂ ਬਿਲਕੁਲ ਮੈਡਮ ਬਿਲਕੁਲ, ਦੇਖੋ ਇਹਨਾਂ ਦੀ ਜੋੜ ਤੋੜ ਆ ਜਿਹੜੀ ਲੱਗੀ ਹੋਈ ਆ, ਕੋਈ ਭਰੋਸਾ ਨਹੀਂ ਵੀ ਅੱਜ ਜਿਹੜਾ ਸ਼ਾਮ ਨੂੰ ਬੰਦਾ ਕਿਸੇ ਕਿਹੜੀ ਪਾਰਟੀ ਜਾਂ ਕੱਲ੍ਹ ਨੂੰ ਕਿਹੜੀ ਪਾਰਟੀ 'ਚ ਜੁਆਇਨ ਕਰ ਲੂਗਾ, ਕੋਈ ਭਰੋਸਾ ਨਹੀਂ ਜੀ ਹੈ।
ਹੂੰ
ਅਸੀਂ ਤਾਂ ਕਹਿੰਦੇ ਵੀ ਜਦੋਂ ਲੋਕ ਇਹਨਾਂ ਨੂੰ ਵੋਟਾਂ ਪਾਉਂਦੇ ਆ ਤਾਂ ਉਹਨਾਂ ਦਾ ਹੀ ਸਵਾਲ ਬਣਦਾ, ਜਿਹੜੇ ਲੋਕ ਵੋਟਾਂ ਪਾਉਂਦੇ ਆ ਵੀ ਤੁਸੀਂ ਸਾਨੂੰ ਕਿਆ ਪੁੱਛ ਕੇ ਆਪਣੀ ਪਾਰਟੀ ਬਦਲਦੇ ਆ ਜਾਂ ਤੁਸੀਂ ਕਿਹੜਾ ਫਾਇਦਾ ਦੇਖ ਕੇ ਜਾਂਦੇ, ਕਿਹੜਾ ਨੁਕਸਾਨ ਦੇਖ ਕੇ ਜਾਂਦੇ ਆ।
ਜੀ ਜੀ ਇੱਕ ਆਪਣੇ ਨਾਲ ਹੋਰ ਕਾਲਰ ਜੁੜੇ ਨੇ ਸੰਜੀਵ ਜੀ।
ਜੀ ਮੈਮ।
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਸਰ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਜੋ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ ਕਿ ਜਿਹੜੇ ਨੇ ਆਪਣੇ ਸੁਸ਼ੀਲ ਰਿੰਕੂ ਨੇ, ਆਮ ਆਪ ਦੇ ਸੰਸਦ ਮੈਂਬਰ ਨੇ, ਉਹ ਵੀ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸਵੇਰੇ ਵੀ ਕਰਿਆ ਸੀ ਕਿ ਜਿਵੇਂ ਸਿਆਣੇ ਕਹਿੰਦੇ ਨੇ ਰੋਟੀ ਦੇ ਦੋ ਪਾਸੇ, ਤਾਂ ਚੁੰਬੜਿਆ ਹੋਇਆ ਭਾਲਦੇ ਨੇ, ਦੂਜਾ ਪਾਸਾ ਰੁੱਖਾ ਖਾਣਾ ਵੀ ਆ।
ਹੂੰ ਜੀ।
ਇਹਨਾਂ ਤੋਂ ਤਾਂ ਵਾਕਈ ਲੀਡਰਾਂ ਤੋਂ ਤਾਂ ਰੱਬ ਹੀ ਬਚਾਵੇ, ਪਰ ਇਹਨਾਂ ਦੀ ਮੈਂ ਮੋਗੇ ਦੀ ਰੈਲੀ ਦੇਖ ਰਿਹਾ ਸੀ, ਆਪਣੀ ਕੀ ਹੋਇਆ ਸੁਖਬੀਰ ਬਾਦਲ।
ਹੂੰ
ਜੇ ਇਹਨਾਂ ਦੇ ਅਣਖ ਪੱਲੇ ਹੋਏ, ਮੈਂ ਤੁਹਾਨੂੰ ਕਹਿਣਾ ਹੁੰਦਾ ਸ਼ਰਮ, ਧਰਮ, ਅਣਖ ਇਹਨਾਂ ਦੀ ਮਾਰੀ ਹੁੰਦੀ ਜਿਹੜੇ ਸਿਆਸਤ ਦੇ ਵਿੱਚ ਆਉਂਦੇ ਨੇ।
ਜੀ।
ਇਹ ਸਭ ਤੋਂ ਮੈਂ ਤਾਂ ਦੇਖਦਾ ਹੁੰਦਾ ਵੀ ਸਾਰਿਆਂ ਤੋਂ ਮੋਟੀ ਚੀਜ਼ ਜਿਵੇਂ ਬੈਂਗਣ ਹੁੰਦਾ ਜਾਂ ਬਤਾਊਂ, ਇਹਦੇ ਵਰਗੇ ਵੀ ਮੋਟੀ ਮੱਤ ਦੇ ਹੁੰਦੇ ਨੇ, ਥੋੜੇ ਜਿਹੇ ਲੋਕਾਂ ਦੀ ਪਰਵਾਹ ਕਰਦੇ ਹੁੰਦੇ ਨੇ।
ਹੂੰ
ਜਿਹੜੇ ਲੋਕ ਜਿਹੜੇ ਲੋਕਾਂ ਨੇ ਇਹ ਅੱਖਾਂ ਤੇ ਬਿਠਾਏ ਹੁੰਦੇ ਨੇ,
ਜੀ।
ਲੋਕਾਂ ਦਾ ਇਹਨਾਂ ਨੂੰ ਸਿਹਰਾ ਦਿੰਦੇ ਨੇ, ਉਡੀਕਦੇ ਰਹਿੰਦੇ ਨੇ, ਪਰ ਇਹ ਲੋਕਾਂ ਦੀ ਪਰਵਾਹ ਨਹੀਂ ਕਰਦੇ।
ਹੂੰ
ਆਪਦੇ ਟੱਬਰ ਪਾਲਣ ਤੱਕ ਮਸਲਾ ਰਹਿ ਗਿਆ, ਕੋਈ ਸਿਆਸਤ ਨਹੀਂ।
ਜੀ।
ਅੱਗੇ ਜਿਹੜੇ ਲੀਡਰ ਹੁੰਦੇ ਤੇ ਉਹ ਲੋਕਾਂ ਦੇ ਨਾਲ ਜੁੜੇ ਹੁੰਦੇ ਤੇ ਆਪਣੇ ਪਿਆਰ ਭੋਗਾਂ ਤੇ ਮਰਗਤਾਂ ਤੇ ਵਿਆਹ ਸ਼ਾਦੀਆਂ ਦੇ, ਤੁਸੀਂ ਦੇਖੇ ਨੇ ਹੁਣ ਲੋਕਾਂ ਨੇ ਪਿੰਡਾਂ ਦੇ ਵਿੱਚ ਇਹ ਫੈਸਲਾ ਕਰ ਲਿਆ ਵੀ ਜੇ ਕਿਸੇ ਭੋਗ ਤੇ ਜਾਂਦੇ ਨੇ ਕਿ ਨਹੀਂ, ਭਾਈ ਜੀ ਤੋਂ ਗ੍ਰੰਥੀਆਂ ਤੋਂ ਧੰਨਵਾਦ ਕਰਾ ਨੇ ਇਹਨਾਂ ਨੂੰ ਲੋਕ। ਹੁਣ ਮੈਂ ਬਹੁਤ ਪਿੰਡਾਂ ਦੇ ਵਿੱਚ ਭੋਗਾਂ ਤੇ ਜਾਣ ਦਾ ਸਮਾਂ ਮਿਲਦਾ, ਲੋਕ ਇਹਨਾਂ ਨੂੰ ਹੱਥ ਬੰਨ੍ਹ ਕੇ ਕਹਿੰਦੇ ਨੇ ਭਾਈ ਭੋਗ ਸਮੇਂ ਸਿਰ ਪੈ ਗਿਆ, ਬਾਹਰ ਲਿਖ ਦਿੰਦੇ ਨੇ ਜਾਂ ਪਿੰਡਾਂ ਦੇ ਵਿੱਚ ਗੁਰੂ ਘਰਾਂ ਤੇ ਜਾਂ ਗ੍ਰੰਥੀ ਨੂੰ ਪਹਿਲਾਂ ਹੀ ਕਹਿ ਦਿੰਦੇ ਨੇ ਵੀ ਭਾਈ ਇਹਨਾਂ ਤੋਂ ਹੱਥ ਬੰਨੇ, ਇਹ ਤਾਂ ਫਿਰ ਸਾਡੀ ਦੇਗ ਤੇ ਚਾਹ ਠੰਡੀ ਉਹ ਕਰ ਦਿੰਦੇ ਨੇ, ਬਸ ਇਹਨਾਂ ਨੂੰ ਐਂ ਕਹਿ ਦੋ ਵੀ ਜਿਹੜੇ ਆਏ ਹੋ ਬਸ ਧੰਨਵਾਦ ਆ ਤੁਹਾਡਾ ਦੁੱਖ ਦੇ ਵਿੱਚ।
ਹੂੰ
ਇਹਨਾਂ ਨੂੰ ਦੁੱਖ ਦਾ ਨਹੀਂ ਹੁੰਦਾ। ਮੈਂ ਇੱਕ ਵਾਰ ਦੇਖਿਆ ਇੱਕ ਮੰਤ ਇੱਕ ਮੰਤਰੀ ਮੈਂ ਦੇਖਿਆ ਕਿਤੇ ਕੀ ਹੁੰਦੇ ਨੇ, ਗਿਆ ਤਾਂ ਕਿਸੇ ਦੇ ਭੋਗ ਤੇ ਤੀ, ਜਾ ਕੇ ਮਰਿਆ ਤਾਂ ਬੁੜਾ ਤੀ, ਬੁੜੀ ਨੂੰ ਸ਼ਰਧਾਂਜਲੀ ਦੇਣ ਲੱਗ ਗਿਆ ਜਾ ਕੇ।
ਆਪਣੀ ਸਪੀਚ ਦੇਣ ਲੱਗ ਜਾਂਦੇ ਨੇ ਸਰ। ਹੂੰ
ਇਹਨਾਂ ਦਾ ਤਾਂ ਆਹ ਹਾਲ ਆ।
ਹੂੰ ਜੀ।
ਤੇ ਇਹਨਾਂ ਨੂੰ ਵੀਹ ਸਾਲ ਜਾਂ ਤੀਹ ਸਾਲ ਝੂਠ ਬੋਲੀ ਜਾਂਦੇ ਨੇ ਗੁਰੂ ਘਰੇ ਖੜ ਕੇ। ਇਹੋ ਜਿਹੇ ਲੋਕ ਨੇ ਜਿਹੜੇ ਇਹਨਾਂ ਨੂੰ ਬੁਲਾਉਂਦੇ ਨੇ, ਇਹਨਾਂ ਨੂੰ ਚਾਹੇ ਬੰਦੇ ਦੀ
ਮੀਨਸ ਤੁਹਾਡੇ ਅਕੋਰਡਿੰਗ ਕੀ ਹੈ ਕਿ ਇਹ ਹਰ ਇੱਕ ਆਪਾਂ ਦੁੱਖ ਦੇ ਵਿੱਚ ਵੀ ਆਪਣੀ ਜਿਹੜੀ ਇਹ ਰਾਜਨੀਤੀ ਜਿਹੜੀ ਹੈ ਅੱਗੇ ਰੱਖਦੇ ਨੇ?
ਉਹੀ ਗੱਲ ਕਹਿ ਰਿਹਾ ਮੈਂ। ਦੇਖੋ ਜੀ, ਚਾਹੇ ਪਰਿਵਾਰ ਨੂੰ ਇੱਕ ਵਾਰ ਮਿਲੇ ਹੁਣ, ਵੀਹ ਸਾਲ ਦਾ ਪੁਰਾਣਾ ਰਿਸ਼ਤਾ ਗੁਰੂ ਘਰੇ ਖੜ ਕੇ ਝੂਠ ਬੋਲ ਜਾਂਦੇ ਨੇ। ਇਹ ਵੀਹ ਸਾਲ ਸਾਡਾ ਪੁਰਾਣਾ ਰਿਸ਼ਤਾ ਸੀ ਇਹਨਾਂ ਨਾਲ, ਚਾਹੇ ਬੁੜੇ ਦੀ ਸ਼ਕਲ ਨਾ ਦੇਖੀ ਹੋਵੇ ਇਹਨਾਂ ਨੇ।
ਹੂੰ ਜੀ।
ਇਹਨਾਂ ਨੂੰ ਇਹ ਚੀਜ਼ਾਂ ਦੇਖ ਕੇ ਲੋਕ ਇਹਨਾਂ ਤੋਂ ਹੁਣ ਨਫ਼ਰਤ ਕਰਨ ਲੱਗੇ। ਜਿਵੇਂ ਤੁਸੀਂ ਕਰਦੇ ਹੋ, ਜਿਉਂ ਜਿਉਂ ਵੋਟਾਂ ਆਉਣਗੀਆਂ, ਜਿਉਂ ਜਿਉਂ ਟਿਕਟਾਂ ਦੀ ਤੁਹਾਨੂੰ ਆਸ ਤੋਂ ਖਤਮ ਹੁੰਦੀ ਹੈ, ਜਿਉਂ ਜਿਉਂ ਜਿਵੇਂ ਟੋਭੇ ਜਾਂ ਡੱਡੂ ਬਰਸਾਤ ਵੇਲੇ ਬਾਹਰ ਨਿਕਲਦੇ ਨੇ, ਉਹ ਚੀਜ਼ਾਂ ਨਿਕਲਣਗੀਆਂ ਇਲੈਕਸ਼ਨ ਦੇ ਵਿੱਚੋਂ। ਹਰ ਇੱਕ ਪਾਰਟੀ 'ਚ ਹੋਊਗਾ ਇਹ, ਤੁਸੀਂ ਦੇਖਿਓ ਇਲੈਕਸ਼ਨ, ਤੁਸੀਂ ਰਿਕਾਰਡ 'ਚ ਲਿਖ ਲਿਓ ਆਪਦੇ ਵੀ ਪਹਿਲੀ ਇਲੈਕਸ਼ਨ ਹੋਊਗੀ। ਇੱਕ ਤਾਂ ਇਹਨਾਂ ਦਾ ਵਿਰੋਧ ਹੁੰਦਾ, ਦੂਜੇ ਨੰਬਰ ਤੇ ਇਹਨਾਂ ਨੇ ਚੱਕਵੇਂ ਚੁੱਲ੍ਹੇ ਨੇ, ਜਿਵੇਂ ਮਾਈਆਂ ਕਹਿੰਦੇ ਨੇ ਜਦੋਂ ਮੀਂਹ ਹਨੇਰੀ ਆਉਂਦੀ ਅੰਦਰ ਕਰ ਲਓ, ਜਦੋਂ ਆਹ ਸੁੱਕ ਪੱਕਾ ਹੁੰਦਾ ਉਦੋਂ ਬਾਹਰ ਕਰ ਲਓ, ਚੱਕਵੇਂ ਚੁੱਲ੍ਹੇ ਕਹਿਣਾ ਹੁੰਦਾ ਮੈਂ ਤਾਂ ਇਹਨਾਂ ਨੂੰ।
ਹੂੰ
ਇਹਨਾਂ ਦਾ ਕੋਈ ਭਰੋਸਾ ਨਹੀਂ।
ਜੀ।
ਹੂੰ।
ਜਿਹੜੇ ਵਰਕਰ ਨੇ ਪਿੰਡਾਂ 'ਚ ਜੁੜੇ ਹੁੰਦੇ ਨੇ ਇਹਨਾਂ ਦੇ ਨਾਲ ਗਰਾਊਂਡ ਜ਼ੀਰੋ ਤੋਂ, ਉਹਨਾਂ ਦੀ ਵੀ ਪਰਵਾਹ ਨਹੀਂ ਕਰਦੇ, ਫਿਰ ਨਿੰਮੋ ਝਾਣੇ ਜਿਹੇ ਹੋ ਕੇ ਖੜ ਜਾਂਦੇ ਨੇ। ਆਪਾਂ ਨੇ ਇੱਧਰ ਜੁਆਇਨ ਕਰ ਲਿਆ, ਮੈਂ ਦੇਖ ਰਿਹਾ ਸੀ ਆਪਣਾ ਨਵੀਤ ਬਿੱਟੂ ਦਾ ਵੀ ਪੁਲ ਬਣ ਕੇ, ਪਹਿਲਾਂ ਤੇਰਾ ਦਾਦਾ ਪੁਲ ਬਣ ਗਿਆ, ਹੁਣ ਰਹਿੰਦਾ ਖੂੰਹਦਾ ਬੀਜੇਪੀ 'ਚ ਤੂੰ ਬਣ ਗਿਆ ਪੁਲ, ਦੇਖਾਂਗੇ ਹੁਣ ਕਿੰਨੇ ਕੁ ਲੋਕਾਂ ਨੂੰ ਪਾਰ ਲੰਘਾਉਣੇ ਹੋ।
ਹੂੰ, ਕਿਉਂਕਿ ਲੋਕਾਂ ਵੱਲੋਂ ਵੀ ਜਿਹੜੇ ਨੇ ਸੋਸ਼ਲ ਮੀਡੀਆ ਤੇ ਕਮੈਂਟ ਕੀਤੇ ਨੇ ਕਿ ਇਹਨਾਂ ਦਾ ਕੋਈ ਸਟੈਂਡ ਨਹੀਂ ਹੈ, ਸਿਰਫ ਆਪਣੀ ਕੁਰਸੀ ਦੇ ਅਕੋਰਡਿੰਗ ਹੀ ਚੱਲਦੇ ਨੇ।
ਪਰ
ਹਰ ਇੱਕ ਕਹਿ ਦਿੰਦੇ ਨੇ ਗਿਰਗਿਟ ਵਾਂਗੂ ਰੰਗ ਬਦਲਿਆ ਜਾਂਦਾ ਇਹਨਾਂ ਵੱਲੋਂ।
ਜੋ ਦੇਖਿਆ ਜੀ, ਤੁਹਾਨੂੰ ਮੈਂ ਉਹੀ ਦੱਸਦਾ, ਮੁੱਲ ਉਸੇ ਮੰਤਰੀ ਦਾ ਹੁੰਦਾ ਜਿਹੜਾ ਸਟੈਂਡ ਤੇ ਖੜਾ ਹੋਵੇ। ਜਦੋਂ ਸਟੈਂਡ ਤੋਂ ਸਾਈਕਲ ਗਿਰ ਜਾਂਦਾ, ਕਦੇ ਟੋਕਰੀ ਵਿੰਗੀ ਹੋ ਜਾਂਦੀ ਆ, ਕਦੇ ਟੱਲੀ ਹੋ ਜਾਂਦੀ ਆ, ਕਦੇ ਮਗਰਾਟ, ਉਹ ਹਾਲ ਇਹਨਾਂ ਦਾ ਹੋ ਗਿਆ।
ਹੂੰ। ਜੀ।
ਪਰ ਇਹੀ ਲੈ ਕਹਿਣਾ ਮੈਂ ਤਾਂ ਵੀ ਲੋਕਾਂ ਤੋਂ ਭਾਈਚਾਰਾ ਬਣਾ ਕੇ ਰੱਖੋ। ਇਹਨਾਂ ਨਾਲ ਜਿਹੜੇ ਚਾਹ ਬਦਾਮ ਖਵਾਉਂਦੇ ਹੋ, ਤੁਹਾਨੂੰ ਘਰੇ ਜਦੋਂ ਜਾਂਦੇ ਹੋ ਕਿ ਨਹੀਂ ਘਰੇ ਮਿਲਣ ਜਾਂਦੇ, ਤੁਹਾਨੂੰ ਬਦਾਮ ਤਾਂ ਕੀ ਖਵਾਉਂਦੇ ਨੇ, ਉੱਥੇ ਬਾਹਰਲੀ ਸੰਤਰੀ ਕਹਿੰਦਾ ਜੇ ਅੰਦਰ ਪਿਆ ਹੋਵੇ, ਆਰਾਮ 'ਚ ਪਿਆ ਹੋਵੇ, ਆਏ ਨਹੀਂ, ਬਾਹਰ ਗਏ ਹੋਏ ਨੇ ਹਜੇ ਤਾਂ ਜੀ ਐਮ ਐਲ ਏ ਸਾਹਿਬ।
ਹੂੰ।
ਇਹਨਾਂ ਦਾ ਤਾਂ ਆਹ ਹਾਲ ਆ ਤੁਹਾਡੇ ਘਰਾਂ 'ਚ।
ਜੀ।
ਇਹਨਾਂ ਨੂੰ ਆਹ ਕਾਜੂ ਕੂਜੂ ਜੇ ਖਵਾਉਣੇ ਬੰਦ ਕਰ ਦਿਓ, ਜਿਹੜੇ ਬਿਸਕੁਟ ਜੇ ਖਵਾਉਣੇ ਹੋ। ਇਹ ਤਾਂ ਤੁਹਾਡੀ ਹੋਈ ਸੋਚ ਦੀ, ਪਬਲਿਕ ਦੀ ਸੋਚ ਤੋਂ ਵੀ ਗਿਰੇ ਹੋਏ ਇਨਸਾਨ ਨੇ। ਮੈਂ ਤਾਂ ਇਹ ਜਿਹੜੇ ਸ਼ਰਾਰਤੀ ਬੰਦੇ ਹੁੰਦੇ ਨੇ ਪੋਲੀਟੀਕਲ, ਮੈਂ ਤਾਂ ਇਹਨਾਂ
ਹੂੰ, ਕਿਉਂਕਿ ਦੇਖੋ ਮਾਲਵਿੰਦਰ ਜੀ, ਹੁਣ ਲੋਕਾਂ ਨੂੰ ਵੀ ਇੱਕ ਮੌਕਾ ਹੈ, ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਕਿ ਆਪਣੀਆਂ ਮੰਗਾਂ ਵੀ ਰੱਖਣ ਦਾ। ਜਿਵੇਂ ਹੁਣ ਘਰ ਘਰ ਇਹ ਵੋਟਾਂ ਮੰਗਣ ਜ਼ਰੂਰ ਆਉਣਗੇ, ਉਦੋਂ ਪਬਲਿਕ ਨੂੰ ਜ਼ਰੂਰ ਚਾਹੀਦਾ ਇਹਨਾਂ ਨੂੰ ਸਵਾਲ ਜਿਹੜੇ ਕਰਨੇ ਨੇ ਉਹ ਜ਼ਰੂਰ ਕਰਨੇ ਚਾਹੀਦੇ ਨੇ।
ਤੁਸੀਂ ਦੇਖਿਓ ਤਾਂ ਸਹੀ ਜੀ, ਇਹ ਜਿਹੜੀ ਇਲੈਕਸ਼ਨ ਚੱਲ ਰਹੀ ਆ, ਤੁਸੀਂ ਇਹ ਪਹਿਲੀ ਇਲੈਕਸ਼ਨ ਹੋਊਗੀ ਜਿਹੜੇ ਇਹਨਾਂ ਨੂੰ ਲੋਕਾਂ ਨੇ ਸਵਾਲਾਂ ਦੇ ਘੇਰੇ 'ਚ ਘੇਰਨਾ। ਇਹਨਾਂ ਦੇ ਇਹਨਾਂ ਲਵੇ ਜਵਾਬ ਕੋਈ ਨਹੀਂ ਹੁੰਦਾ।
ਹੂੰ।
ਮੈਂ ਸਾਰਿਆਂ ਦੀ ਵੀਡੀਓ ਦੇਖਦਾ, ਉਹਨਾਂ ਦੇ ਜਵਾਬ ਪੱਲੇ ਕੱਖ ਨਹੀਂ ਹੁੰਦਾ। ਜਿਹੜੇ ਪਿੰਡ ਵਾਲੇ ਚਮਚੇ ਹੁੰਦੇ ਨੇ ਇਹਨਾਂ ਦੇ ਮਾੜੇ ਜਿਹੇ ਨੇੜੇ ਲੱਗੇ, ਉਹ ਪਿੰਡਾਂ ਨਾਲ ਹੀ ਭਾਈਚਾਰੇ ਚ ਆਪਦੇ 'ਚ ਵਿਗਾੜ ਪਾ ਲੈਂਦੇ ਨੇ। ਉਹ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਵੀ ਸਿਆਣਪ ਤੋਂ ਕੰਮ ਲਓ, ਤੁਹਾਡੇ ਕਿਹੜਾ ਭੂਆ ਦੇ ਮੁੰਡੇ ਨੇ ਇਹ।
ਜੀ।
ਇਹ ਤਾਂ ਕੀ ਹੁੰਦੇ ਨੇ, ਵੋਟਾਂ ਤੱਕ ਤੁਹਾਡੇ ਉਹ ਨੇ, ਉਦੋਂ ਬਾਅਦ ਚ ਤਾਂ ਇਹ ਸਾਰੇ ਸਿੰਬ ਬਦਲ ਦਿੰਦੇ ਨੇ, ਕੋਈ ਨੰਬਰ ਨਹੀਂ ਰੱਖਦੇ ਹੈਗੇ, ਨੰਬਰ ਨੰਬਰ ਨਹੀਂ ਕਿਸੇ ਦਾ ਚੱਕਦੇ, ਇੰਨਾ ਭਰੋਸਾ ਨਹੀਂ ਰੱਖੀਦਾ ਹੁੰਦਾ ਇਹਨਾਂ ਤੇ।
ਹੂੰ। ਕਿਉਂਕਿ ਸਰ ਇੱਥੇ ਵੀ ਇਹਨਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਾਨੂੰ ਪਬਲਿਕ ਹੀ ਅਰਸ਼ਾਂ ਤੋਂ ਫਰਸ਼ਾਂ ਤੇ ਲਿਆ ਸਕਦੀ ਹੈ ਤੇ ਫਰਸ਼ਾਂ ਤੋਂ ਅਰਸ਼ਾਂ ਤੇ ਲੈ ਕੇ ਜਾ ਸਕਦੀ ਹੈ।
ਦੇਖੋ ਜੀ, ਫਿਰ ਤੁਸੀਂ ਦੱਸਦਾ ਰਹੋ, ਅਰਸਾਂ ਤੇ ਪਰਸਾਂ ਤੇ ਲੋਕ ਤਾਂ ਲਿਜਾਂਦੇ ਨੇ।
ਹੂੰ।
ਇਹ ਤਾਂ ਕਿਸੇ ਉਹਨੇ ਤੜਕੇ ਨੂੰ ਆਈ ਪਤਾ ਹੁੰਦਾ ਸਰੂਪਾ ਜਾਂ ਕੀ ਗਲ ਚ ਪਾਈ ਖੜੇ ਹੁੰਦੇ ਨੇ, ਫਿਰ ਕਹਿ ਦਿੰਦੇ ਨੇ ਅਸੀਂ ਪੰਜਾਬ ਦਾ ਕੰਮ ਕਰਾਂਗੇ, ਪੰਜਾਬ ਦੇ ਹਿੱਤ ਦੀ ਰਾਖੀ ਕਰੋਗੇ।
ਜੀ।
ਜੇ ਤੁਸੀਂ ਪੰਜਾਬ ਦੇ ਹਿੱਤ ਦੀ ਰਾਖੀ ਕਰੋਗੇ, ਪਬਲਿਕ ਦੀ ਰਾਖੀ ਕਰੋਗੇ ਤੁਸੀਂ, ਫਿਰ ਕੀ ਹੁੰਦੇ ਨੇ ਉਹੀ ਤੁਹਾਨੂੰ ਮੈਂ ਫੇਰ ਕਹਿ ਦੇਣਾ ਚੱਕਵੇਂ ਚੁੱਲ੍ਹੇ ਵਾਂਗੂ, ਫਿਰ ਤੁਸੀਂ ਕਾਹਨੂੰ ਜਾਵੋ? ਜੇ ਸਟੈਂਡ ਤੇ ਹੋਵੋ, ਆਪਣੀ ਪਾਰਟੀ 'ਚ ਖੜੋ।
ਹੂੰ। ਉਹੀ ਹੈ, ਦੇਖੋ ਜੇ ਕੰਮ ਕਰਨ ਤਾਂ ਲੋਕਾਂ ਨੂੰ ਕੰਮ ਦਿਖਣ, ਫਿਰ ਤੁਹਾਡੇ ਕੰਮ ਹੀ ਬੋਲਣਗੇ, ਫਿਰ ਤੁਹਾਨੂੰ ਵੋਟਾਂ ਮੰਗਣ ਦੀ ਵੀ ਲੋੜ ਨਹੀਂ ਹੈ।
ਇਹ ਨਵੀਂ ਰੀਤ
ਆਪਣੇ ਆਪ ਜਿਹੜੀ ਸਾਡੀ ਪਬਲਿਕ ਹੈ ਆਪ ਹੀ ਵੋਟਾਂ ਪਾਵੇ, ਜੇਕਰ ਸਹੀ ਤਰੀਕੇ ਢੰਗ ਤਰੀਕੇ ਨਾਲ ਕੰਮ ਕੀਤੇ ਹੋਣਗੇ।
ਜੀ। ਦੇਖੋ ਜੀ, ਕੰਮ ਤਾਂ ਇਹਨਾਂ ਦੇ ਆਪਦੇ ਘਰ ਦੇ ਕੰਮ ਕਰਦੇ ਹੁੰਦੇ ਨੇ, ਆਪਦੀਆਂ ਪ੍ਰਾਪਰਟੀਆਂ ਕਰਦੇ ਹੁੰਦੇ ਨੇ, ਆਪਦੇ ਬੱਚੇ ਸੈੱਟ ਕਰਨੇ ਹੁੰਦੇ ਨੇ ਇਹਨਾਂ ਨੇ। ਜੇ ਲੋਕਾਂ ਦਾ ਕੰਮ ਕਰਨ ਫਿਰ ਇਹਨਾਂ ਨੂੰ ਲੋਕ ਲੋਕ ਇਹਨਾਂ ਨੂੰ ਕਿਉਂ ਇਹਨਾਂ ਦਾ ਵਿਰੋਧ ਕਰਨ, ਕਿਉਂ ਲੋਕ ਇਹਨਾਂ ਦੇ ਕੀ ਹੁੰਦੇ ਨੇ ਸਤਿਕਾਰ ਕਰਨ, ਦੁੱਖ ਸੁੱਖ ਦੇ ਵਿੱਚ ਸ਼ਰੀਕ ਕਰਨ। ਹੁਣ ਤਾਂ ਲੋਕ ਇਹਨਾਂ ਨੂੰ ਕਾਰਡ ਵੀ ਵਿਆਹ ਤੋਂ ਦੇਣੋਂ ਹਟ ਗਏ ਵੀ ਪੰਦਰਾਂ ਵੀਹ ਤਾਂ ਇਹਨਾਂ ਦੇ ਨਾਲ ਗਨਮੈਨ ਆ ਜਾਣਗੇ, ਬਾਕੀ ਆਪ ਆ ਜਾਂਦੇ ਨੇ।
ਹੂੰ।
ਇਹ ਸ਼ਗਨ ਮੈਨੂੰ ਲੱਗਦਾ ਕਿਸੇ ਨੂੰ, ਮੈਂ ਤਾਂ ਕਿਸੇ ਨੂੰ ਫੜਾਉਂਦੇ ਦੇਖੇ ਨਹੀਂ, ਨਾ ਇਹ ਸਟੇਜ ਤੇ ਚੜ੍ਹ ਕੇ ਸ਼ਗਨ ਪਾਉਂਦੇ ਦੇਖੇ ਨੇ ਕਿਸੇ ਨੂੰ ਇਹ।
ਜੀ।
ਉਹ ਲਿਫਾਫਾ ਜਿਹਾ ਫੜਾ ਜਾਣਗੇ, ਪਤਾ ਨਹੀਂ ਸੌ ਰੁਪਈਆ ਪਾਇਆ ਹੋਊ, ਪਤਾ ਨਹੀਂ ਦੋ ਸੌ ਪਾਇਆ ਹੋਊਗਾ।
ਹੂੰ।
ਪਰ ਲੋਕਾਂ ਨੂੰ ਸੋਚ ਲੈਣਾ ਚਾਹੀਦਾ, ਪਬਲਿਕ ਨੂੰ ਹੀ ਨਹੀਂ ਇਹਨਾਂ ਦੇ ਪਿੱਛੇ ਲੱਗੀਦਾ ਹੁੰਦਾ, ਇਹ ਤਾਂ ਆਪਦੀਆਂ ਵੋਟਾਂ ਤੱਕ ਮਤਲਬ ਆ ਤੁਹਾਡੇ ਤੇ। ਹਾਂ, ਜਿਹੜੇ ਇਹੋ ਜਿਹੀ ਗੱਲ ਨਹੀਂ, ਜਿਹੜੇ ਵਧੀਆ ਇਮਾਨਦਾਰ ਕੀ ਹੁੰਦੇ ਨੇ, ਹੈਗੇ ਨੇ ਪਾਰਟੀ ਦਾ ਬੰਦੇ, ਉਹਨਾਂ ਦਾ ਸਤਿਕਾਰ ਕਰੋ। ਉਹ ਜਿਹੜੇ ਤੁਹਾਡੇ ਜੇ ਦੁੱਖ ਸੁੱਖ ਦੇ ਵਿੱਚ ਸਾਂਝੀ ਨੇ, ਉਹਨਾਂ ਨਾਲ ਖੜੋ। ਪਰ ਇਹ ਜਿਹੇ
ਮਾਲਵਿੰਦਰ ਜੀ, ਉਹੀ ਹੈ ਕਿ ਸਭ ਨੂੰ ਜਿਹੜਾ ਹੈ ਹੁਣ ਜਿਵੇਂ ਵੋਟ ਦਾ ਅਧਿਕਾਰ ਸਭ ਨੂੰ ਹੈ, ਹਰ ਇੱਕ ਨੂੰ ਹੈ, ਪਰ ਉੱਥੇ ਜਿਹੜਾ ਹੈ ਵੋਟ ਦੇ ਅਧਿਕਾਰ ਨੂੰ ਸੋਚ ਸਮਝ ਕੇ ਵੋਟ ਪਾਓ, ਜਿਹੜਾ ਕਿ ਤੁਹਾਡਾ ਕੰਮ ਸੁਣੇ ਵੀ, ਮੰਗਾਂ ਵੀ ਤੁਹਾਡੀਆਂ ਸੁਣੇ, ਕਿ ਅੱਗੇ ਵੀ ਜਿਹੜਾ ਤੁਹਾਡਾ ਕੰਮ ਕਰਨ।
ਹਾਂ ਮੈਂ ਦੇਖੋ ਜੀ, ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਦੇਖੋ, ਜਿਹੜਾ ਵੀ ਮੰਤਰੀ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਨਾਲ ਜੁੜਿਆ ਹੋਇਆ, ਉਹਦਾ ਜ਼ਰੂਰ ਸਤਿਕਾਰ ਕਰੋ। ਜਿਹੜਾ ਤੁਹਾਡੇ ਪੱਖ ਦੀ, ਤੁਹਾਡੇ ਸਮਾਜ ਦੀ, ਤੁਹਾਡੇ ਭਾਈਚਾਰੇ ਦੀ ਗੱਲ ਕਰਦਾ, ਕੋਈ ਕਿਸਾਨਾਂ ਦੀ, ਕੋਈ ਮਜ਼ਦੂਰਾਂ ਦੀ ਦੁੱਖ ਸੁੱਖ 'ਚ ਖੜਦਾ, ਜੇ ਇਹ ਇਹੋ ਜਿਹੇ ਆਉਂਦੇ ਨੇ, ਪਰ ਉਹਨਾਂ ਦਾ ਸਤਿਕਾਰ ਕਰੋ।
ਹੂੰ। ਜੀ।
ਇਹ ਮੰਤਰੀਆਂ ਨੂੰ ਵੀ ਇਹ ਜਾਣਾ ਚਾਹੀਦਾ ਵੀ ਪੰਜ ਸਾਲ ਤੁਹਾਡੀ ਕਿਹੜਾ ਦਾਦੇ ਲਾਹੀ ਹੈ, ਇਹ ਆਉਂਗੇ ਤਾਂ ਗਰਾਊਂਡ ਤੇ ਜ਼ੀਰੋ 'ਚ ਉਹੀ ਪਿੰਡਾਂ 'ਚ ਆਉਂਗੇ। ਜੇ ਤੁਹਾਡਾ ਕੰਮ ਚੱਜ ਦਾ ਕਰਿਆ ਹੋਊਗਾ ਫਿਰ ਤਾਂ ਉੱਥੇ ਆਵੋਗੇ, ਨਹੀਂ ਫਿਰ ਚੱਕਵੇਂ ਚੁੱਲ੍ਹੇ ਵਾਂਗੂ ਜਿਵੇਂ ਕਿ ਇਹ ਟਿਕਟ ਕਿਹੜੇ ਪਾਸੇ ਦੇ ਦਿੱਤੀ ਤੁਹਾਨੂੰ, ਉੱਥੇ ਜਾਣ ਪਛਾਣ ਨਹੀਂ, ਫਿਰ ਇੱਧਰਲੇ ਪਾਸੋਂ ਲੈਂਦੇ ਫਿਰਦੇ ਹੋ, ਰਿਸ਼ਤੇਦਾਰੀਆਂ 'ਚੋਂ ਇਕੱਠੇ ਕਰਦੇ, ਲੈ ਭਾਈ ਵੋਟਾਂ ਨੂੰ ਕਹਿ ਕੇ ਉੱਧਰਲੇ ਪਾਸੇ।
ਹੂੰ।
ਜੇ ਤੁਹਾਡਾ ਕੰਮ ਕਰਿਆ ਹੋਊਗਾ ਫਿਰ ਵੋਟਾਂ ਮੰਗਣ ਦੀ ਤੁਹਾਨੂੰ ਲੋੜ ਨਹੀਂ, ਘਰੇ ਬਹਿ ਜਿਓ ਤੁਸੀਂ, ਵੋਟਾਂ ਤੁਹਾਨੂੰ ਆਪੇ ਲੋਕ ਬਥੇਰੀਆਂ ਪਾ ਦੇਣਗੇ।
ਜੀ ਜੀ ਮਾਲਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ, ਧੰਨਵਾਦ।
ਇਹ ਸੀਗੇ ਸੰਗਰੂਰ ਤੋਂ ਮਾਲਵਿੰਦਰ, ਇਹਨਾਂ ਵੀ ਆਪਣੇ ਵਧੀਆ ਜਿਹੜੇ ਵਿਚਾਰ ਰੱਖੇ ਨੇ ਕਿ ਇਹਨਾਂ ਨੇ ਕਿਹਾ ਹੈ ਕਿ ਚੱਕਵੇਂ ਚੁੱਲ੍ਹੇ ਕਿਹਾ ਹੈ ਕਿ ਜਿਵੇਂ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਸ਼ਾਮਲ ਹੋ ਜਾਣਾ, ਪਰ ਇੱਥੇ ਗੱਲ ਇਹ ਵੀ ਇਹਨਾਂ ਦੀ ਵੀ ਸਹੀ ਹੈ ਕਿ ਜੇਕਰ ਤੁਹਾਡੇ ਕੰਮ ਵਧੀਆ ਕੀਤੇ ਹੋਣਗੇ, ਤੁਹਾਡੇ ਕੰਮ ਬੋਲਣਗੇ, ਫਿਰ ਤੁਹਾਨੂੰ ਪਾਰਟੀਆਂ ਬਦਲਣ ਦੀ ਲੋੜ ਨਹੀਂ ਪਵੇਗੀ। ਹੈਲੋ, ਹਾਂਜੀ ਸੰਜੀਵ ਜੀ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਮੈਂ ਮਾਲਵਿੰਦਰ ਜੀ ਦੀ ਗੱਲ ਕਰ ਰਿਹਾ ਸੀਗਾ, ਦੇਖੋ ਪਹਿਲਾਂ ਵੀ ਮੈਂ ਗੱਲ ਕੀਤੀ ਸੀ, ਦੇਖੋ ਉਦਾਹਰਨ ਇਹਨਾਂ ਨੇ ਬਿਲਕੁਲ ਮੈਚ ਕਰਦੀ ਹੈ ਜੀ।
ਹੂੰ।
ਮੈਚ ਕਰਦੀਆਂ ਤਾਂ ਏਦਾਂ, ਕਿਉਂਕਿ ਜਿਵੇਂ ਉਹ ਦੱਸ ਰਹੇ ਵੀ ਜੇ ਸਾਈਕਲ ਸਟੈਂਡ ਤੋਂ ਗਿਰ ਜਾਂਦਾ ਤਾਂ ਕਿਤੇ ਨਾ ਕਿਤੇ ਟਰਾਲੀ ਟੁੱਟ ਜਾਂਦੀ, ਟੋਕਰੀ ਟੁੱਟ ਜਾਂਦੀ ਹੈ। ਕਹਿਣ ਦਾ ਮਤਲਬ ਇਹ ਹੈ, ਜਦ ਤੁਸੀਂ ਪਾਰਟੀਆਂ ਚੇਂਜ ਕਰਦੇ ਆ ਤਾਂ ਕਿਤੇ ਨਾ ਕਿਤੇ ਜਿਹੜੇ ਲੋਕ ਆ, ਵੋਟਰਾਂ ਸਪੋਰਟਰਾਂ ਤੁਹਾਡੇ, ਉਹ ਇਸ ਕਦਰ ਟੁੱਟ ਜਾਂਦੇ ਆ ਵੀ ਉਹਨਾਂ ਨੂੰ ਫਿਰ ਮਜਬੂਰੀ ਕਾਰਨ ਆਪਣੀ ਪਾਰਟੀ ਦੇ ਤੌਰ ਤੇ ਦੂਜਾ ਬੰਦਾ ਜਿਹਨੂੰ ਉਹ ਨਹੀਂ ਚਾਹੁੰਦੇ ਹੁੰਦੇ, ਕਿਤੇ ਨਾ ਕਿਤੇ ਉਹਨੂੰ ਵੋਟ ਦੇਣੀ ਪੈਂਦੀ ਹੈ।
ਜੀ।
ਦੇਖੋ, ਇੰਨਾ ਮਜਬੂਰ ਕਰ ਦਿੰਦੇ ਆ ਜਿਹੜੇ ਵੋਟਰ ਸਪੋਰਟਰ ਹੁੰਦੇ ਆ ਉਹਨਾਂ ਨੂੰ ਇਹ ਲੋਕ ਵੀ ਤੁਸੀਂ ਆਪਣੀ ਜਿਹੜੀ ਸੋਚ ਆ ਕਿਤੇ ਨਾ ਕਿਤੇ ਜਾਗਰੂਕਤਾ ਵਾਲੀ ਰੱਖੋ। ਅੱਜ ਅਸੀਂ ਇਹਨਾਂ ਲੀਡਰਾਂ ਦੇ ਨਾਲ ਲੱਗ ਕੇ ਪਤਾ ਨਹੀਂ ਕਿੰਨੇ ਕੁ ਲੜਾਈਆਂ, ਕਿੰਨੇ ਕੁ ਝਗੜੇ, ਕਿੰਨੇ ਕੁ ਵੈਰ ਵਿਰੋਧ ਪਾਈ ਬੈਠੇ ਆ, ਪਰ ਕਿਤੇ ਨਾ ਕਿਤੇ ਇਹ ਸਿਰਫ ਰਾਜਨੀਤੀ ਦੇ ਵਾਸਤੇ, ਰਾਜਨੀਤੀ 'ਚ ਰਹਿਣ ਵਾਸਤੇ ਕਿਤੇ ਨਾ ਕਿਤੇ ਆਪਣਾ ਹੀ ਪੱਖ ਇਹਨਾਂ ਨੇ ਦੇਖਣਾ ਹੁੰਦਾ, ਆਪਣਾ ਹੀ ਬਚਾਓ ਦੇਖਣਾ ਹੁੰਦਾ ਸਿਰਫ ਆਪਣੀਆਂ।
ਹੂੰ।
ਜਿਵੇਂ ਮਾਲਵਿੰਦਰ ਜੀ ਦੱਸ ਰਹੇ ਸੀਗੇ ਵੀ ਆਪਣੀਆਂ ਕੋਠੀਆਂ, ਆਪਣਾ ਪੈਸਾ, ਲੋਕਾਂ ਤੱਕ ਕੋਈ ਸਰੋਕਾਰ ਨਹੀਂ ਜੀ। ਸਾਡੀ ਸਭ ਤੋਂ ਵੱਡੀ ਭੁੱਲ ਇਹੀ ਹੁੰਦੀ ਹੈ। ਲੇਕਿਨ ਕਿਤੇ ਨਾ ਕਿਤੇ ਅਸੀਂ ਇਸੀ ਕਰਕੇ ਕਹਿੰਦੇ ਹੁੰਦੇ ਆ ਵੀ ਪਬਲਿਕ ਦੇ ਕੋਲ, ਲੋਕਾਂ ਦੇ ਕੋਲ ਸਰਕਾਰ ਨਹੀਂ ਕੰਮ ਕਰਦੀ, ਮੰਤਰੀ ਨਹੀਂ ਕੰਮ ਕਰਦਾ, ਐਮਐਲਏ ਨਹੀਂ ਕੰਮ ਕਰਦਾ, ਉਸ ਨੂੰ ਕੰਮ ਕਰਾਉਣਾ ਜਾਂ ਉਸ ਤੋਂ ਉਸ ਨੂੰ ਉਸ ਲਾਈਨ ਤੇ ਲਿਆਉਣਾ ਮਤਲਬ ਉਸਦਾ ਕੋਈ ਪਬਲਿਕ ਦੇ ਕੋਲ ਤੋੜ ਚਾਹੀਦਾ, ਸਾਡੇ ਹੱਥ 'ਚ ਅੱਜ ਕੁਛ ਨਹੀਂ ਹੁੰਦਾ ਵੋਟ ਦੇਣ ਤੋਂ ਬਾਅਦ।
ਹੂੰ ਪਰ ਸੰਜੀਵ ਜੀ, ਲੋਕ ਇਸ ਵਾਰ ਜਿਹੜਾ ਹੈ ਬਹੁਤ ਜਾਗਰੂਕ ਹੋ ਚੁੱਕੇ ਨੇ ਪਹਿਲਾਂ ਨਾਲੋਂ, ਕਿ ਪਬਲਿਕ ਨੂੰ ਪਤਾ ਚੱਲ ਗਿਆ ਹੈ ਕਿ ਕਿਹੜਾ ਕੰਮ ਸਹੀ ਕਰ ਰਿਹਾ, ਕਿਹੜਾ ਗਲਤ ਕਰ ਰਿਹਾ। ਪਰ ਇਸ ਵਾਰ ਜਿਹੜਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੁਣ ਲੋਕਾਂ ਦੇ ਲਈ ਵੀ ਇੱਕ ਮੌਕਾ ਹੈ ਕਿ ਇਹਨਾਂ ਨੂੰ ਬਹੁਤ ਹੀ ਜਿਹੜੇ ਸਵਾਲਾਂ ਦੇ ਘੇਰੇ ਵਿੱਚ ਘੇਰਿਆ ਜਾਵੇਗਾ ਜਦੋਂ ਘਰ ਘਰ ਜਿਹੜੀਆਂ ਵੋਟਾਂ ਮੰਗਣ ਆਉਣਗੇ।
ਮੈਡਮ, ਘੇਰਿਆ ਤਾਂ ਜਾਊਗਾ, ਚਲੋ ਇਹ ਲੀਡਰ ਹੁੰਦੇ ਆ, ਇਹਨਾਂ ਨੂੰ ਕੋਈ ਨਹੀਂ ਹੁੰਦੀ, ਮਤਲਬ ਸਾਡੀ ਕੋਈ ਚਾਰ ਸ਼ਬਦ ਬੋਲ ਵੀ ਦਿੱਤੇ, ਕਿਸੇ ਨੇ ਕਹਿ ਤਾ, ਕਈ ਨਹੀਂ ਹੁੰਦੇ ਉਹ ਸੁਣਨੇ ਵਾਲੇ ਹੁੰਦੇ ਆ, ਕਈ ਲੋਕ ਐਡਜਸਟ ਕਰਨ ਵਾਲੇ ਹੁੰਦੇ ਆ।
ਹੂੰ
ਰਾਜਨੀਤੀ ਕੁਰਸੀ ਦਾ ਹੁੰਦਾ ਜੀ, ਕੁਰਸੀ ਤਦ ਮਿਲਦੀ ਹੈ ਅਗਰ ਤੁਸੀਂ ਠੰਡਾ ਦਿਮਾਗ ਰੱਖ ਕੇ ਚੱਲੋਗੇ।
ਜੀ।
ਅਗਰ ਤੁਹਾਡਾ ਕੋਈ ਮਾਰ ਪਿੱਟ ਵੀ ਕਰਦਾ ਤਦ ਵੀ ਤੁਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਹੋ। ਅਗਰ ਤੁਸੀਂ ਫਿਜ਼ੀਕਲ ਅਗਰ ਨਾਲ ਲੜਦੇ ਹੋ, ਤੁਹਾਡਾ ਮੰਤਰੀ ਪਣਾ ਜਾਂ ਕਿਤੇ ਨਾ ਕਿਤੇ ਐਮਐਲਏ ਲੋਕ ਫਿਰ ਇਹਨਾਂ ਨੂੰ ਪਸੰਦ ਨਹੀਂ ਕਰਦੇ, ਬਦਮਾਸ਼ੀ ਪਣਾ ਹੋ ਜਾਂਦਾ ਜੀ।
ਹੂੰ
ਕਿਤੇ ਨਾ ਕਿਤੇ ਇਹਨਾਂ ਦੇ ਪਿੱਛੇ ਲੱਗ ਕੇ ਅਸੀਂ, ਮੈਂ ਜਿਵੇਂ ਪਹਿਲਾਂ ਵੀ ਕਿਹਾ ਵੀ ਲੜਾਈਆਂ ਝਗੜੇ ਬੈਰ ਵਿਰੋਧ ਪਤਾ ਨਹੀਂ ਕਿੰਨੇ ਕੁ ਵਧਾ ਲਏ, ਕਿਤੇ ਨਾ ਕਿਤੇ ਇਹਨਾਂ ਨੇ ਆਪਣਾ ਹੀ ਇਹ ਸੋਚਣਾ ਹੁੰਦਾ। ਪਰ ਮੈਡਮ ਗੱਲ ਉੱਥੇ ਹੀ ਆ ਜਾਂਦੀ ਹੈ, ਅਸੀਂ ਵੋਟ ਦੇਣ ਤੋਂ ਬਾਅਦ ਅਸੀਂ ਖਾਲੀ ਹੱਥ ਹੋ ਜਾਂਦੇ ਹਾਂ, ਪੰਜ ਸਾਲ ਸਿਰਫ ਇਹਨਾਂ ਦਾ ਹੀ ਸਾਨੂੰ ਝੱਲਣਾ ਪੈਂਦਾ, ਦੁਬਾਰੇ ਸਾਨੂੰ ਹੋਰ ਲੀਡਰ ਲਿਆਉਣ ਤੇ ਇਹੀ ਲੋਕ ਸਾਨੂੰ ਮਜਬੂਰ ਕਰ ਦਿੰਦੇ ਜੀ।
ਹੂੰ ਜੀ, ਉਹੀ ਹੈ। ਦੇਖੋ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਸਰ?
ਮੈਂ ਰਜਿੰਦਰ ਬੋਲਦਾ ਜੀ mansa ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਠੀਕ ਹੈ, thank you madam, thank you.
Rajinder ji, ਜਿਵੇਂ ਅੱਜ ਆਪਣੇ ਮੁੱਦਾ ਲਿਆ ਕਿ ਜਿਹੜੇ ਨੇ ਆਪ ਸੰਸਦ ਪਾਰਟੀ ਦੇ ਮੈਂਬਰ ਨੇ ਜਿਹੜੇ ਸੁਸ਼ੀਲ ਰਿੰਕੂ ਜੀ, ਉਹ ਵੀ ਜਿਹੜੇ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ।
ਹਾਂਜੀ, ਦੇਖੋ ਮੈਡਮ, ਇੱਥੇ ਚਾਰ ਸੋਚਾਂ ਚੱਲਦੀਆਂ ਨੇ। ਇੱਕ ਤਾਂ ਖੱਬੇ ਪੱਖੀ ਨੇ, ਇੱਕ ਜਿਹਦੇ ਚ ਕਾਮਰੇਡ ਆ ਗਏ, ਇੱਕ ਆ ਜਾਂਦੀ ਹੈ ਸੱਜੇ ਪੱਖੀ ਜਿਹਦੇ ਚ ਬੀਜੇਪੀ ਆ ਜਾਂਦੀ ਹੈ, ਇੱਕ ਸੋਚ ਆ ਜਾਂਦੀ ਹੈ ਕਾਂਗਰਸ, ਤੇ ਇੱਕ ਸੋਚ ਜਿਹੜੀ ਆ ਨਵੀਂ ਸੋਚ ਹੁਣ ਚੱਲੀ ਸੀ ਕੇਜਰੀਵਾਲ ਵਾਲੀ ਆਪਣੀ ਆਮ ਆਦਮੀ ਪਾਰਟੀ।
ਹੂੰ ਜੀ। ਹੂੰ ਹੂੰ
ਦੇਖੋ, ਜਿਹੜੇ ਖੱਬੇ ਸੱਜੇ ਨੇ ਤੇ ਇਹ ਕਾਂਗਰਸ ਆ, ਇਹ ਤਾਂ ਆਪ ਚ ਆਉਂਦੇ ਜਾਂਦੇ ਰਹਿੰਦੇ ਨੇ,
ਜੀ।
ਇਹਨਾਂ ਚ ਕੋਈ ਉੱਧਰ ਵਗ ਗਿਆ, ਕੋਈ ਉੱਧਰ ਵਗ ਗਿਆ। ਕੋਈ ਗੱਲ ਕਰ ਵੀ ਜਿਹੜੀ ਨਵੀਂ ਪਾਰਟੀ ਹੈ, ਇਹਨੂੰ ਇਹ ਚੀਜ਼ ਤੋਂ ਕਾਫੀ ਸਬਕ ਲੈਣਾ ਚਾਹੀਦਾ ਹੈ। ਜਦੋਂ ਰਿੰਕੂ ਸਾਹਿਬ ਪਹਿਲਾਂ ਉਹ ਕਿਸੇ ਹੋਰ ਪਾਰਟੀ ਸੀਗੇ, ਉਹਨਾਂ ਨੂੰ ਇਹਨਾਂ ਨੇ ਇੱਧਰ ਲਿਆਂਦਾ, ਫਿਰ ਇਹਨਾਂ ਨੂੰ ਟਿਕਟ ਦੇ ਕੇ ਜਿਤਾਇਆ।
ਹੂੰ
ਇਹ ਤੇ ਉੱਥੇ ਕੋਈ ਕੋਈ ਆਟੋ ਵਾਲੇ ਜਾਂ ਗਾਉਣ ਵਾਲੇ ਉਹ ਕੀ ਉੱਥੇ ਮੁੱਕ ਗਏ ਸੀ?
ਹੂੰ
ਉੱਥੇ ਮਤਲਬ ਚਾਹੇ ਉਹ ਇਹੋ ਜਿਹੇ ਬੰਦੇ ਹੋਣਗੇ ਜਿਹੜੇ ਦਸ ਦਸ ਸਾਲ ਦੇ ਜਿੱਦਾਂ ਦੀ ਪਾਰਟੀ ਪੈਦਾ ਹੋਈ ਆ ਉਦੋਂ ਦੇ ਪਾਰਟੀ ਦੇ ਨਾਲ ਤੁਰੇ ਜਾਂਦੇ ਨੇ, ਉਹਨਾਂ ਨੂੰ ਟਿਕਟ ਤਾਂ ਦਿੱਤੀ ਨਹੀਂ। ਮਤਲਬ ਇਹ ਦੂਜੀਆਂ ਪਾਰਟੀਆਂ ਦੇ ਜਿਹੜੇ ਪਾਏ ਹੋਏ ਪੂਰਨੇ ਨੇ, ਉਹਨਾਂ ਤੇ ਚੱਲਣ ਲੱਗ ਗਏ।
ਜੀ, ਉਹੀ ਹੈ। ਦੇਖੋ, ਜਿਵੇਂ ਸੁਸ਼ੀਲ ਰਿੰਕੂ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਪਹਿਲਾਂ ਪਹਿਲਾਂ ਵੀ ਭਾਜਪਾ ਦੇ ਵਿੱਚ ਸੀਗੇ, ਭਾਜਪਾ ਨੂੰ ਛੱਡ ਕੇ ਆਮ ਆਦਮੀ ਚ ਆਏ, ਆਮ ਆਦਮੀ ਪਾਰਟੀ ਨੂੰ ਛੱਡ ਕੇ ਫਿਰ ਜਿਹੜਾ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ।
ਤੇ ਉਹਨਾਂ ਦੀ ਕਾਲ ਜਿਹੜੀ ਹੈ ਕੱਟ ਗਈ ਹੈ, ਕਿ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਸੁਸ਼ੀਲ ਰਿੰਕੂ ਨੇ ਜਿਹੜੇ ਪਹਿਲਾਂ ਵੀ ਭਾਜਪਾ ਦੇ ਵਿੱਚ ਸ਼ਾਮਲ ਸੀਗੇ, ਹੁਣ ਫੇਰ ਜਿਹੜੇ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਕਿਉਂਕਿ ਜਿਵੇਂ ਹੁਣ ਪਤਾ ਨਹੀਂ ਕੀ ਉਹਨਾਂ ਦਾ ਮਨ ਦੇ ਵਿੱਚ ਕੀ ਸੀਗਾ, ਕਿਉਂਕਿ ਪਾਰਟੀ ਦੇ ਨਾਲ ਕੋਈ ਗੁੱਸਾ ਗਿੱਲਾ ਸੀ। ਆਮ ਆਦਮੀ ਪਾਰਟੀ ਜਿਵੇਂ ਗੱਲ ਕਰ ਰਹੇ ਹਾਂ ਕਿ ਕੋਈ ਕਿਤਾ ਕਾਰਨ ਰਹੇ ਹੋਣਗੇ ਕਿ ਮੌਜੂਦਾ ਐਮਪੀ ਹੋਣ ਤੋਂ ਬਾਅਦ ਵੀ ਜਿਹੜੇ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਰਜਿੰਦਰ ਜੀ ਦੀ ਕਾਲ ਕੱਟ ਗਈ ਸੀਗੀ। ਹੈਲੋ,
ਹਾਂਜੀ ਹਾਂਜੀ,
ਹਾਂਜੀ ਰਜਿੰਦਰ ਜੀ।
ਉਹ ਗੱਲ ਤਾਂ ਇਹ ਹੈ ਨਾ ਜੀ, ਮਤਲਬ ਇਹਨਾਂ ਪਾਰਟੀਆਂ ਨੂੰ ਠੋਸ ਸਟੈਂਡ ਲੈਣੇ ਚਾਹੀਦੇ ਨੇ ਜਿਹੜੀਆਂ ਨਵੀਆਂ ਪਾਰਟੀਆਂ ਨੇ।
ਜੀ।
ਮਤਲਬ ਜਿਵੇਂ ਆਪ ਆਪਾਂ ਆਮ ਆਦਮੀ ਪਾਰਟੀ ਨਾਲ ਹੀ ਜ਼ਿਆਦਾ ਗੁੱਸਾ ਦਿਖਾਉਂਦੇ ਆ, ਕਿਉਂਕਿ ਦੂਜੀਆਂ ਪਾਰਟੀਆਂ ਤਾਂ ਇੱਕੋ ਹੀ ਨੇ ਪਹਿਲਾਂ ਹੀ, ਉਹਨਾਂ ਦੇ ਸਿਧਾਂਤ ਸੰਵਿਧਾਨ ਇੱਕ ਨੇ, ਸੋਚਾਂ ਉਹਨਾਂ ਦੀਆਂ ਇੱਕ ਨੇ।
ਹੂੰ ਜੀ, ਇਹ ਇੱਕ ਨਵੀਂ ਪਾਰਟੀ ਆਈ ਸੀਗੀ।
ਹਾਂ, ਆਪਾਂ ਤਾਂ ਉਸ ਗੱਲ ਤੇ ਚੱਲਣਾ ਹੈ ਵੀ ਜਿਵੇਂ ਕਹੇ ਵੀ ਤੰਦਰੁਸਤ ਨੂੰ ਸਾਰ ਕੀ ਦੁੱਖ ਵਾਲੀ, ਦੁੱਖ ਪੁੱਛੀਏ ਕਿਸੇ ਬਿਮਾਰ ਕੋਲੋਂ।
ਹੂੰ
ਆਪਣਾ ਐਮਪੀ ਆਪ ਪਾਰਟੀ ਦਾ ਐਮਪੀ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਰਿਹਾ ਹੈ, ਇਦੋਂ ਵੱਡੇ ਦੁੱਖ ਵਾਲੀ ਗੱਲ ਨਹੀਂ।
ਹੂੰ ਜੀ। ਹੂੰ ਕਿਉਂਕਿ ਇਹ ਜੀ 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 ਸਰ।
ਗੱਲ ਤਾਂ ਵੀ ਉਹ ਹਾਂਜੀ ਵੀ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਤੇ ਇਹਨਾਂ ਨੂੰ ਵੀ ਮਤਲਬ ਅੱਗੇ ਵਾਸਤੇ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ, ਜਿਹੜਾ ਬੰਦਾ ਗਰਾਊਂਡ ਜ਼ੀਰੋ ਨਾਲ ਜੁੜਿਆ ਹੋਇਆ ਉਹ ਬੰਦੇ ਨੂੰ ਟਿਕਟ ਦੇਣੀ ਚਾਹੀਦੀ ਹੈ।
ਹੂੰ ਹੂੰ
ਜਿੱਤਦਾ ਚਾਹੇ ਹਾਰਦਾ, ਉਹ ਤੁਹਾਡੇ ਪਾਰਟੀ ਦੇ ਕੰਮਾਂ ਦੇ ਹਿਸਾਬ ਨਾਲ ਹੋਊਗਾ।
ਜੀ।
ਜਿਹੜਾ ਬੰਦੇ ਦਾ ਮਾਲਵਿੰਦਰ ਜੀ ਵਾਂਗੂ ਕਹਿਣ ਨੂੰ ਸਟੈਂਡ ਹੀ ਨਹੀਂ ਹੈਗਾ, ਤੇ ਫਿਰ ਆਪਾਂ ਉਹਨੂੰ ਕਹਿੰਦੇ ਆ ਵੀ ਤੂੰ ਸਾਡੇ ਸਟੈਂਡ ਤੇ ਖੜ, ਉਹ ਭਲਾ ਕਿੱਥੋਂ ਖੜਦਾ ਜੀ ਆਪਣੇ ਸਟੈਂਡ ਤੇ?
ਹੂੰ
ਉਹ ਹਾਇਰ ਲੈਵਲ ਦੇ ਲੋਕ ਨੇ, ਉਹਦਾ ਲੈਵਲ ਹਲੇ ਆਪਣੇ ਇਸ ਨਵੀਂ ਆਮ ਆਦਮੀ ਪਾਰਟੀ ਦਾ ਨਹੀਂ ਹੈ ਜਿੰਦੇ ਲੈਵਲ ਦੇ ਬੰਦੇ ਬਿੱਟੂ ਹੋਰੀ ਜਾਂ ਇਹ ਕਹਿ ਦਈਏ ਆਪਾਂ ਰਿੰਕੂ ਹੋਰੀ ਨੇ ਜਾਂ ਹੋਰ ਛੋਟੇ ਪੁਰ, ਇਹ ਤਾਂ ਛੋਟੇ ਪੁਰ ਹੋਰੀ ਤਾਂ ਉਹ ਸਿਸਟਮ ਹੋਰ ਬਣ ਗਿਆ।
ਹੂੰ
ਉਹ ਮਤਲਬ ਕਹਿਣ ਤੋਂ ਭਾਵ ਹੈ ਵੀ ਵੱਡੇ ਲੋਕ ਨੇ ਜਿਹੜੇ ਪੈਸੇ ਦਾ ਲੋਕ ਨੇ, ਉਹ ਇਸ ਆਮ ਪਾਰਟੀ ਦੇ ਨਾਲ ਬਹੁਤਾ ਸੰਬੰਧ ਨਹੀਂ ਰੱਖਦੇ।
ਹੂੰ ਕਿਉਂਕਿ ਦੇਖੋ ਸੁਸ਼- ਹਾਂ, ਸੁਸ਼ੀਲ ਰਿੰਕੂ ਨੂੰ ਵੀ ਆਮ ਆਦਮੀ ਪਾਰਟੀ ਨੇ ਬਹੁਤ ਹੀ ਮਿਹਨਤ ਦੇ ਨਾਲ ਜਿਹੜਾ ਐਮਪੀ ਬਣਾਇਆ ਸੀਗਾ ਜਲੰਧਰ 'ਚ।
ਉਹਨਾਂ ਨੂੰ ਉਹ ਉਹ ਫਿਰ ਮਿਹਨਤ ਪਾਣੀ 'ਚ ਮਿਲ ਗਈ ਜੀ, ਉਹ ਮਿਹਨਤ ਪਾਣੀ 'ਚ ਮਿਲ ਗਈ।
ਹੂੰ
ਜੇ ਕਿਸੇ ਹੋਰ ਉੱਥੇ ਗਰੀਬ ਆਦਮੀ ਨੂੰ ਜਿਤਾਇਆ ਹੁੰਦਾ, ਕੋਈ ਆਟੋ ਵਾਲਾ, ਕੋਈ ਗਾਉਣ ਵਾਲਾ, ਕੋਈ ਮਿਹਨਤਕਸ਼, ਕੋਈ ਮਜ਼ਦੂਰ, ਕੋਈ ਰਾਜ ਮਜ਼ਦੂਰ, ਕੋਈ ਛੋਟਾ ਦੁਕਾਨਦਾਰ ਹੁੰਦਾ, ਤਾਂ ਅੱਜ ਉਹ ਇਹ ਨੌਬਤ ਨਹੀਂ ਆਉਂਦੀ।
ਜੀ। ਹੂੰ ਜੀ ਜੀ ਇਹ ਦੇਖੋ, ਜਿਵੇਂ ਹੁਣ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਜਿਹੜਾ ਲੱਗਣ ਵਾਲਾ ਹੈ, ਕਿਉਂਕਿ ਜਿਹੜੇ ਸੁਸ਼ੀਲ ਰਿੰਕੂ ਨੇ ਉਹ ਭਾਜਪਾ ਦੇ ਵਿੱਚ ਮੁੜ ਜਿਹੜੇ ਸ਼ਾਮਲ ਹੋਣ ਜਾ ਰਹੇ ਨੇ। ਜਿਵੇਂ ਪਹਿਲਾਂ ਸੁਬਾਹ ਆਪਾਂ ਲਾਈਵ ਕੀਤਾ ਸੀ ਕਿ ਰਵਨੀਤ ਬਿੱਟੂ ਨੇ ਉਹ ਵੀ ਜਿਹੜੇ ਨੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਕਿਉਂਕਿ ਕਾਂਗਰਸ ਦੇ ਵਿੱਚ ਉਹ ਵੀ ਜਿਹੜੇ ਤਿੰਨ ਵਾਰ ਪ੍ਰਧਾਨ ਰਹਿ ਚੁੱਕੇ ਨੇ ਕਾਂਗਰਸ ਦੇ।
ਕਿਉਂਕਿ ਆਮ ਆਦਮੀ ਪਾਰਟੀ ਨੂੰ ਤਾਂ ਪਹਿਲਾਂ ਕਾਫੀ ਝਟਕੇ ਲੱਗ ਚੁੱਕੇ ਜੀ, ਜਿਵੇਂ ਖਹਿਰਾ ਸਾਹਿਬ ਚਲੇ ਗਏ, ਛੋਟੇਪੁਰ ਸਾਹਿਬ ਚਲੇ ਗਏ, ਹੋਰ ਕਿੰਨੇ ਮਤਲਬ ਐਡੇ ਵੱਡੇ ਵੱਡੇ ਕੱਦਾਵਰ ਲੀਡਰ ਸੀ ਜਿਹੜੇ ਉਹ ਚਲੇ ਗਏ।
ਹੂੰ।
ਉਦੋਂ ਦਾ ਹੀ ਆਪਾਂ ਨੂੰ ਝਟਕਾ ਲੱਗੀ ਜਾਂਦਾ। ਤਾਂ ਠੀਕ ਹੈ ਵੀ ਵੋਟਾਂ ਪਾ ਕੇ ਲੋਕ ਲੋਕ ਵਿਰੋਧੀ ਪਾਰਟੀਆਂ ਤੋਂ ਜ਼ਿਆਦਾ ਦੁਖੀ ਹੋਣ ਦੇ ਕਾਰਨ ਇਹਨਾਂ ਨੂੰ ਵੋਟਾਂ ਪਾਈ ਜਾਂਦੇ ਨੇ। ਵੈਸੇ ਕੋਸ਼ਿਸ਼ ਇਹ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕਰ ਰਹੇ ਨੇ।
ਜੀ ਜੀ ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰ ਰਹੇ, ਜਿਵੇਂ ਹੁਣ ਸੁਸ਼ੀਲ ਰਿੰਕੂ ਵੀ ਕਹਿ ਰਹੇ ਨੇ ਭਾਜਪਾ ਦੇ ਸ਼ਾਮਲ ਹੋ ਜਾਣਗੇ ਆਮ ਆਦਮੀ ਪਾਰਟੀ ਨੂੰ ਛੱਡ ਕੇ। ਜਿਵੇਂ ਆਪਾਂ ਸੀਐਮ ਦੀ ਗੱਲ ਕਰੀਏ ਦਿੱਲੀ, ਜਿਹੜੇ ਅਰਵਿੰਦ ਕੇਜਰੀਵਾਲ ਨੇ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ, ਕਿ ਇਹਦੇ ਨਾਲ ਜਿਹੜੇ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਿਤੇ ਨਾ ਕਿਤੇ ਦਾ ਇਹ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ। ਹੂੰ
ਹਾਂ, ਜ਼ਰੂਰ ਅਸਰ ਮਿਲੂਗਾ ਮੈਡਮ, ਇਹਦਾ ਅਸਰ ਤਾਂ ਹੈਗਾ। ਵਿਰੋਧੀ ਪਾਰਟੀਆਂ ਵੱਲੋਂ ਕਾਨੂੰਨ ਪਾਸ ਕੀਤੇ ਹੋਏ ਨੇ ਵੱਡੇ ਵੀ ਕਿਸੇ ਬੰਦੇ ਨੂੰ ਫੜ ਕੇ ਅੰਦਰ ਦੇ ਦਿਓ ਸਾਲ ਦੋ ਸਾਲ ਵਾਸਤੇ ਤਾਂ ਕੋਈ ਚਿੰਤਾ ਨਹੀਂ।
ਹੂੰ
ਮਤਲਬ ਇਹ ਛੋਟੀਆਂ ਪਾਰਟੀਆਂ, ਨਵੀਆਂ ਉੱਠਦੀਆਂ ਪਾਰਟੀਆਂ, ਇਹਨਾਂ ਨੂੰ ਇਸ ਬਾਰੇ ਸੋਚਣਾ ਪੈਣਾ। ਜੇ ਨਹੀਂ ਸੋਚਣਗੇ ਤਾਂ ਇਹ ਉੱਥੇ ਮਤਲਬ ਇਹਨਾਂ ਨੂੰ ਇਹ ਤੀਰਥ ਯਾਤਰਾ ਤੇ ਜਾਣਾ ਹੀ ਪੈਣਾ।
ਜੀ। ਹੂੰ
ਇਹਨਾਂ ਨੂੰ ਜਿਹੜੀਆਂ ਛੋਟੀਆਂ ਪਾਰਟੀਆਂ ਨੇ, ਨਵੀਆਂ ਪਾਰਟੀਆਂ ਨੇ, ਇਹਨਾਂ ਨੂੰ ਮਤਲਬ ਇਸ ਚੀਜ਼ ਤੋਂ ਬਚਾਅ ਵਾਸਤੇ ਤਾਂ ਕਿ ਵੀ ਜਿਹੜੀ ਮੂਹਰਲੀ ਹਰਾਸਮੈਂਟ ਇਹ ਨਾ ਪਵੇ, ਉਹਦੇ ਵਾਸਤੇ ਜਿਹੜੀ ਕਾਨੂੰਨ ਬਣੇ ਹੋਏ ਨੇ ਉਹ ਕਾਨੂੰਨ ਦੇ ਵਿੱਚ ਸੋਧਾਂ ਕਰਨ ਦੀ ਲੋੜ ਹੈ। ਉਹ ਲੋਕਾਂ ਨੂੰ ਜਾਗਰੂਕ ਕਰਨ ਤੇ ਵੱਡੀ ਪਾਰਟੀ ਬਣਾ ਕੇ ਉਹ ਜਿਹੜਾ ਸੰਵਿਧਾਨ ਦੇ ਵਿੱਚ ਇਹਨਾਂ ਨੇ ਕਾਨੂੰਨਾਂ ਦੀਆਂ ਮੱਦਾਂ ਪਾਈਆਂ ਹੋਈਆਂ ਨੇ ਉਹਨਾਂ ਨੂੰ ਚੇਂਜ ਕਰਨ ਦੀ ਲੋੜ ਹੈ।
ਜੀ। ਜੀ ਜੀ ਰਜਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਮੈਡਮ, thank you.
ਇਹ ਸੀਗੇ mansa ਤੋਂ ਰਜਿੰਦਰ ਮਾਨ ਜੀ, ਕਿ ਇਹਨਾਂ ਨੇ ਬਹੁਤ ਵਧੀਆ ਆਪਣੇ ਵਿਚਾਰ ਦਿੱਤੇ ਨੇ ਕਿ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਸੁਸ਼ੀਲ ਰਿੰਕੂ ਨੇ, ਉਹ ਵੀ ਭਾਜਪਾ ਦੇ ਵਿੱਚ ਮੁੜ ਜਿਹੜੇ ਸ਼ਾਮਲ ਹੋਣ ਜਾ ਰਹੇ ਨੇ। ਸੂਬਾ ਜਿਹੜਾ ਆਪਣੇ ਰਵਨੀਤ ਬਿੱਟੂ ਨੇ, ਉਹ ਵੀ ਕਾਂਗਰਸ ਦੇ ਸੀਗੇ ਪ੍ਰਧਾਨ ਤੇ ਉਹ ਵੀ ਜਿਹੜੇ ਨੇ ਭਾਜਪਾ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਜਿਵੇਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਕਿ ਇੱਥੇ ਜ਼ਰੂਰ ਜਿਹੜਾ ਉਹਨਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ, ਕਿਉਂਕਿ ਹੁਣ ਭਾਜਪਾ ਦੇ ਵਿੱਚ ਜਿਹੜੇ ਸੁਸ਼ੀਲ ਰਿੰਕੂ ਜਿਹੜੇ ਮੌਜੂਦਾ ਐਮਪੀ ਨੇ, ਉਹ ਉੱਧਰ ਸ਼ਾਮਲ ਹੋ ਜਾਣਗੇ, ਕਿਉਂਕਿ ਹੁਣ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਕਿ ਹੇਰ ਫੇਰ ਜਿਹੜੀ ਹੈ ਹੁੰਦੀ ਰਹੇਗੀ, ਚੱਲਦੀ ਰਹੇਗੀ, ਆਉਣਾ ਜਾਣਾ ਜਿਹੜਾ ਪਾਰਟੀ ਨੂੰ ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚੱਲਦਾ ਰਹੇਗਾ। ਤੇ ਅਸੀਂ ਹੋਰ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਜੁੜੇ ਰਹੋ Aone Punjabi Tv ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ।